ਆਹ ਵੇਖੋ ਜੀ, ਬੇੜੇ ਤੇ ਚੜਨਾ ਹੁਣ ਜਾ ਕੇ ਤੇ ਪਿੰਡ ਦੀਆਂ ਸੰਗਤਾਂ ਜਿਨ੍ਹਾਂ ਦੇ ਟਰੈਕਟਰ ਆ ਤੇ ਪਿੱਛੇ ਗੱਡੀ ਆਉਂਦੀ ਆ ਆਪਣੀ। ਆਹ ਵੇਖੋ ਜੀ, ਦਰਿਆ ਆ ਗਿਆ ਪੂਰਾ, ਦਰਿਆ ਦੇ ਕੰਢੇ ਦੇ ਨਾਲ ਨਾਲ ਤੁਰੇ ਜਾਂਦੇ ਆ।
ਇੱਕ ਟਰੈਕਟਰ ਵੱਖਰਾ ਨਾ, ਅੱਲਾ ਮਾਡਲ ਹੀ ਆ ਨਾ, ਅੱਲਾ ਮਾਡਲ ਹੀ ਆ ਨਾ।
ਨਹੀਂ, ਬ੍ਰੇਕ ਨਹੀਂ ਬੰਨਣੀ। ਲੈ ਬੰਦੇ ਮਿਸ਼ਨ ਤੇ ਚੱਲੇ ਆ, ਦਰਿਆ ਦੇ ਵਿੱਚ ਜਾਣ ਡੇ ਆ ਬੰਦੇ ਸਾਰੇ। ਆਹ ਵੇਖੋ ਜੀ ਜੰਗਲਾਂ,
ਉਹ ਵੀਡੀਓ ਬਣਾਉਂਦਾ ਓਏ ਅਮਰੀਕਾ ਦੀ ਡੋਂਕੀ।
ਆਹ ਵੇਖੋ ਜੰਗਲਾਂ ਦੇ ਵਿੱਚ ਦੀ ਲੰਘਣਾ ਪੈਣ ਡਿਆ, ਜੰਗਲ ਕਮਾਦ ਵਰਗਾ ਲੱਗਣ ਡਿਆ ਪਰ। ਆਹ ਵੇਖੋ ਵੀਰ ਪਿੱਛੇ ਆਉਣ ਡਿਆ, ਦਰਿਆ ਆ ਗਿਆ ਜੇ ਦੇਖੋ।
ਇੱਥੋਂ ਮੇਰਾ ਇੰਟਰਵਿਊ ਲਈ ਵੀਰ ਚੰਗਾ।
ਹਾਂਜੀ ਵੀਰ ਜੀ, ਥੱਕ ਗਏ ਜੀ?
ਵੇਖ ਲਓ ਵੀਰ ਜੀ, ਅਮਰੀਕਾ ਦੀ ਡੋਂਕੀ ਲੱਗਣ ਡਈ ਜੋ
ਆਹ ਹਾ ਹਾ।
ਤੇ ਦਰਿਆ ਦੇ ਕੰਢੇ ਨੂੰ ਲੈ ਚੁੱਕਣ ਡਿਆ ਤੇ ਬਹੁਤਾ ਹੀ ਬੰਦਾ ਵੇਖੋ ਨਹੀਂ ਵੀਰ
ਮੈਨੂੰ ਤਾਂ ਯਾਦ ਆ ਕੰਮ ਖਤਰੇ ਵਾਲਾ। ਲੋ ਵੀ ਹੜ੍ਹ ਦੇ ਵਿੱਚ ਜਿਹੜੇ ਟਰੈਕਟਰਾਂ ਦੇ ਵਿੱਚ ਪਾਣੀ ਪਿਆ ਵਾ, ਉਹਨਾਂ ਦੀ ਸਰਵਿਸ ਕਰਨੀ ਵੀ ਸੌਖੀ ਨਹੀਂ ਗੀ। ਆ ਚਾਰ ਚਫੇਰੇ ਤੁਸੀਂ ਵੇਖ ਸਕਦੇ ਕਮਾਦ ਆ ਤੇ ਕਮਾਦ ਦੇ ਵਿੱਚ ਦੀ ਲੰਘ ਕੇ ਤੁਰ ਕੇ ਜਾਣ ਡੇ ਆ।
ਵੀਹ ਵੀਹ ਫੁੱਟ ਰੇਤ ਰੇਤ ਚੜੀ ਹੁੰਦੀ।
ਆਹ ਅਸਲੀ ਸੇਵਾ ਆ ਜਿਹੜੀ
ਭਾਜੀ ਕਿੱਦਾਂ ਦੀ ਵੀਡੀਓ ਨਹੀਂ ਬਣੀ।
ਬਹੁਤ ਜ਼ਿਆਦੀ ਅਸਲੀ ਸੇਵਾ ਜੀ, ਇਹਨੂੰ ਇਹਨੂੰ ਸੇਵਾ ਕਹਿ ਸਕਦੇ ਅਸਲੀ ਕਿ ਕਿੱਦਾਂ ਵੀਰ ਆ ਘਾਹ ਮਿੱਧਦੇ ਜਾਣ ਡੇ ਆ, ਦਰਿਆ ਦੇ ਵਿੱਚ ਤੁਰੇ ਫਿਰਦੇ ਆ।
ਤਾਂ ਘੱਲ ਕੇ
ਰਾਵੀ ਦਰਿਆ ਵਾ ਤੇ ਉਹ ਦੋ ਕਿਲੋਮੀਟਰ ਤੋਂ ਤੁਰ ਕੇ ਆਏ ਆ ਤੇ ਬੇੜੇ ਵਾਲਾ ਆਖੇ ਨਹੀਂ ਲੱਗਾ। ਹੁਣ ਦੋਹਰੇ ਸੱਦਿਆ, ਵੇਖੋ ਕੀ ਆਂਦਾ।
ਇੱਧਰ ਰਾਹ ਮੁੱਕ ਗਿਆ ਗਾੜੀ।
ਚੜ ਜਾ ਉੱਤੋਂ ਦੀ, ਕੁਛ ਨਹੀਂ ਹੁੰਦਾ। ਓਏ ਹੋਏ, ਇਹ ਆਂਦਾ ਮੈਂ ਨਹੀਂ ਪਾਉਣਾ। ਇੱਧਰ ਭਾਊ ਉਹ ਬੈਠਾ ਵਾ, ਉਹ ਪਾਰ ਜਾਣਾ ਟਰੈਕਟਰ ਖਲੋਤਾ। ਜਾਣ ਦਾ ਰਸਤਾ ਹੈਗਾ, ਆਉਣ ਦਾ ਨਹੀਂ ਪਤਾ।
ਆਰਮੀ ਦੀ ਬੋਰਡ ਆ।
ਆਉਂਦੀ ਉੱਥੇ ਜਾਣਾ ਇਹਨਾਂ ਨੇ।
ਕਿੰਨੇ ਜਣੇ ਜਾਂਦੇ ਅੱਠ?
ਅੰਗਰੇਜ਼ ਤੈਨੂੰ ਇੱਕ ਵਾਰੀ ਆਖਿਆ ਤਾਂ ਡਿੱਗ ਪੈਣਾ ਹੀ।
ਆਹ ਵੇਖੋ ਜੀ, ਸਾਨੂੰ ਨਹੀਂ ਪਤਾ ਵੀ ਕਿਹੜੇ ਹਿਸਾਬ ਨਾਲ ਪਾਣੀ ਇੰਨਾ ਚੱਲ ਜਾਂਦਾ ਵਾ। ਉਧਰ ਵੀਰ ਗੇਅਰ ਦਾ ਵੀ ਨਟ ਖੁੱਲਣ ਡਿਆ ਵਾ। ਤੇ ਵੀਰ ਕਿੱਥੋਂ ਤੱਕ ਚੜ ਗਿਆ ਪਾਣੀ ਇਹਦੇ?
ਜੀ ਇਹਦੇ ਪਾਣੀ ਬਹੁਤ ਜ਼ਿਆਦਾ ਹੀ ਆ, ਪਾਣੀ ਉੱਤੋਂ ਹੀ ਲੰਘਾ ਨਾ ਤੇ ਪਾਣੀ ਤੋਂ ਨਹੀਂ ਲੰਘਿਆ ਸਾਰਾ।
ਠੀਕ ਆ, ਅੱਛਾ ਉੱਤੋਂ ਦੀ ਲੰਘਿਆ, ਉੱਤੋਂ ਦੀ ਲੰਘਿਆ ਵਾ ਤੇ ਪਾਣੀ ਅਜੇ ਵੀ ਨਿਕਲੀ ਜਾਂਦਾ। ਇਹ ਵੇਖੋ ਵੀ ਕਿੰਨਾ।
ਮੇਰੇ ਹੈਗਾ ਹੈਗਾ ਕੋਈ ਮਾੜਾ ਜਿਹਾ ਮੋਟਾ ਥੋੜੀ ਠੀਕ ਪੱਲਾ ਜਿਹਾ ਆਪਣਾ।
ਆਹ ਵੇਖੋ ਮੁੰਡਾ ਟਾਂਗਰੇ ਵਾਲਾ ਪਿੱਛੋਂ ਹਿੱਸੇ ਦਾ ਪਾਣੀ ਕੱਢਣ ਲੱਗਾ ਵੀ ਸਭ ਤੋਂ ਵੱਧ ਮੈਨੂੰ ਲੱਗਣ ਡਿਆ ਵੀ ਇੰਜਣ ਦੇ ਵਿੱਚ ਇਹ ਵੇਖ ਲਓ ਵੀ ਕਿੱਥੋਂ ਤੱਕ ਜਾਣ ਡਈ ਇਹਦੀ ਧਾਰ, ਅਜੇ ਤੱਕ ਨਹੀਂ ਪਾਣੀ ਨਿਕਲਣੋਂ ਹਟਣ ਡਿਆ। ਤੇ ਹੈ ਬਿਲਕੁਲ ਹੀ ਇੱਧਰ ਪਾਕਿਸਤਾਨ ਦੀ ਹੱਦ ਅਗਲੇ ਪਾਸੇ, ਇੱਥੋਂ ਅੱਧਾ ਕੁ ਕਿਲੋਮੀਟਰ ਅਗਲੇ ਪਾਸੇ ਪਾਕਿਸਤਾਨ ਦੀ ਹੱਦ। ਤੇ ਆਹ ਵੇਖੋ ਇੱਧਰ ਵੀ ਆਪਾਂ ਵਿਖਾਉਂਦੇ ਆ ਹਿੱਸੇ ਦੇ ਵਿੱਚੋਂ, ਮਗਰਲੇ ਹਿੱਸੇ ਚੋਂ ਵੀ ਕੱਲੇ ਕੱਲੇ ਟਰੈਕਟਰ ਦੀ ਆਪਾਂ ਵੀਡੀਓ ਨਾਲ ਬਣਾਉਂਦੇ ਆ।
ਹੈਗਾ ਭਾਜੀ ਨਹੀਂ
ਹੈਗਾ ਮਾੜਾ ਮੋਟਾ, ਪਰ ਇਹ ਆ ਬਿਲਕੁਲ ਮਾੜਾ ਮੋਟਾ ਹੀ, ਇਹਦੇ ਬਚਾਅ ਹੋ ਗਿਆ। ਆ ਹੁਣ ਆਉਣ ਲੱਗਾ ਤੇਲ ਬਹੁਤ ਜ਼ਿਆਦਾ, ਮੰਨ ਕੇ ਚਲੋ ਵੀ ਪਾਣੀ ਨਿਕਲਿਆ ਟਰੈਕਟਰ ਚੋਂ। ਹੈ ਟਰੈਕਟਰ ਨਵਾਂ ਹੀ। ਕਿਹੜਾ ਪਿੰਡ ਭਾਜੀ ਆਪਣਾ ਮਤਲਬ ਦੱਸਿਆ?
ਜੀ, ਕੋਟ ਨਹੀਂ ਦਿੰਦੀ
ਕੋੜ। ਟਰੈਕਟਰ ਕਿੱਥੇ ਖੜਾ ਸੀ?
ਟਰੈਕਟਰ ਦੀ ਦਰੀਆਂ ਨੂੰ ਸਿੱਖ
ਦਰੀਏ ਮੂਸੇ ਖੜਾ। ਇਧਰ ਆਪਣੇ ਪਹਿਲੀ ਠੇਕੇ ਤੇ ਰੱਖੀ ਹੋਈ ਕਿ?
ਮੇਰੇ ਕੋਲ ਠੇਕੇ ਦੇ ਸਿੱਧਾ।
ਅੱਛਾ ਠੇਕੇ ਤੇ ਆ, ਠੀਕ ਠੀਕ ਆ।
ਹਾਂਜੀ ਹਾਂਜੀ
ਤੇ ਟਰੈਕਟਰ ਇੱਥੇ ਹੀ ਲੱਗਾ ਫੇ?
ਹਾਂਜੀ ਹਾਂਜੀ। ਫਿਰ ਕੋਲ ਕੋਨੇ ਜਿਵੇਂ ਪੰਜ ਕਿੱਲੇ ਥਾਂ ਸੀ, ਪਾਣੀ ਏਦਾਂ ਸਾਰਾ ਖਰਾਬ ਹੋ ਗਿਆ।
ਠੀਕ ਆ, ਠੀਕ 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 ਆ।
ਇਹ ਵੀ ਮਾਲਕੀ ਇੱਕ ਮਰਲਾ ਵੀ ਜਿਹੜੀ ਹੁੰਦੀ
ਆਏ ਹਾਏ ਰੇ, ਭਾਵੇਂ ਕੋਈ ਵੱਡਾ ਕਿਸਾਨ ਆ ਤੇ
ਟਰੈਕਟਰ ਵੀ ਜਿਹੜਾ ਮੈਂ ਬਾਈ ਵਾਸਤੇ ਲਿਆ ਹੈ ਜ਼ਿਮੀਂਦਾਰ ਬਾਈ ਕਰਕੇ ਤੇ ਦੁਬਾਰਾ ਹੀ ਬਣਾਇਆ।
ਅੱਛਾ ਵਾਹੀ ਵਾਸਤੇ ਲਿਆ। ਠੀਕ ਠੀਕ ਆ। ਇਹ ਗੱਲ ਸੁਣ ਕੇ ਲੂਈ ਕੰਡੇ ਹੋ ਜਾਂਦੇ ਆ ਵੀ ਬੰਦੇ ਨੇ ਮਤਲਬ ਠੇਕੇ ਤੇ ਪੈਲੀ ਰੱਖੀ ਆ, ਆਪਣੇ ਕੋਲ ਜ਼ਮੀਨ ਹੈ ਨਹੀਂ ਆ।
ਨਹੀਂ ਹੈ ਮਰਲਾ ਵੀ ਸੁਣਾ।
ਤੇ ਚਲੋ ਆਪਣੇ ਮਤਲਬ ਮਰਲਾ ਵੀ ਨਹੀਂ ਹੈਗਾ ਭਰਾ ਦਾ ਵੀ ਟਰੈਕਟਰ ਪਤਾ ਨਹੀਂ ਭਰਾ ਨੇ ਕਿੱਦਾਂ ਲਿਆ। ਆਪਾਂ ਜਿੰਨੀ ਕੁ ਮਦਦ ਕਰ ਸਕਦੇ ਆ, ਜਿੰਨੇ ਕੁ ਜੋਗਾ ਰੱਬ ਨੇ ਮਤਲਬ ਆਪਾਂ ਨੂੰ ਦਿੱਤੀ ਆ ਮਤਲਬ ਬਖਸ਼, ਉਹਨੇ ਕੁ ਜੋਗਾ ਕਰ ਦਾਂਗੇ ਆਪਾਂ। ਇਹ ਟਰੈਕਟਰ ਐ ਟਾਈਮ ਪੰਜਵੇਂ ਨੂੰ ਹੱਥ ਪਾ ਲਿਆ ਵਾ, ਕਿਉਂਕਿ ਇਹ ਕਮ ਸੇ ਕਮ ਨਾ ਕਿਲੋ ਕਿਲੋਮੀਟਰ ਡੇਢ ਡੇਢ ਕਿਲੋਮੀਟਰ ਤੇ ਦੂਰ ਖੜੇ ਆ ਟਰੈਕਟਰ ਉਹਦਾ।
ਅਸੀਂ ਤਾਂ ਜੀ ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡੇ ਵੀਰਾਂ ਦੇ, ਨੌਜਵਾਨ ਵੀਰਾਂ ਦੇ, ਜਿਨ੍ਹਾਂ ਨੇ ਇਹ ਸੇਵਾ ਕੀਤੀ ਆ। ਨਹੀਂ ਤਾਂ ਵੀਰੇ ਇਹੋ ਜਿਹੀ ਇਹੋ ਕੰਡੀਸ਼ਨ ਹੋ ਚੁੱਕੀ ਹੈ ਵੀ ਜਿਹੜਾ ਮਤਲਬ ਕਿਸੇ ਕੋ ਬਣਾਉਣ ਦੀ ਕੋਈ ਸਿਚੁਏਸ਼ਨ ਨਹੀਂ ਰਹੀ।
ਭਾਜੀ ਪਤਾ ਗੱਲ ਹਿੰਦ ਸਾਡਾ ਤੈਨੂੰ ਦੱਸਾਂ ਕਿ ਸਾਡੇ ਅਸੀਂ ਖੁਦ ਪੰਦਰਾਂ ਸੌ ਨੌ ਵਢਾਈ ਆ ਤੇ ਐਤਕਾਂ ਸਾਡੇ ਸਤਾਰਾਂ ਸਤਾਰਾਂ ਕੁਇੰਟਲ ਨਿਕਲਣ ਡਈ ਆ ਤੇ ਸਾਨੂੰ ਇਹ ਦਸ ਪੰਦਰਾਂ ਹਜ਼ਾਰ ਦਾ ਨੁਕਸਾਨ ਹੋਣ ਡਿਆ ਤੇ ਤੁਹਾਡਾ ਤੇ ਲੱਖਾਂ ਦਾ ਹੋ ਗਿਆ।
ਇੱਦਾਂ ਵੀ ਜੀ, ਇੱਦਾਂ।
ਤੇ ਸਾਨੂੰ ਉਹਦੇ ਨਾਲ ਮਨ 'ਚ ਦੁੱਖ ਹੁੰਦਾ ਵੀ ਸਾਡਾ ਨੁਕਸਾਨ ਹੋਇਆ।
ਸਾਨੂੰ ਨਾ ਵੀਰੇ ਅਹ ਪਤਾ ਗੱਲ ਕੀ ਆ, ਕਈ ਲੋਕ ਮੰਗਣ ਵਾਸਤੇ ਇਹਨਾਂ ਨੇ ਪਤਾ ਨਹੀਂ ਕਿੱਦਾਂ ਝਾਕੇ ਖੁੱਲ੍ਹੇ ਆ, ਸਾਨੂੰ ਤੇ ਕਿਸੇ ਨੂੰ ਦੱਸਦਿਆਂ ਵੀ ਸ਼ਰਮ ਆਉਂਦੀ ਹੈ।
ਆਉਂਦੀ ਆਉਂਦੀ ਜਿਹੜਾ ਬੰਦਾ ਹੁਣ ਆਪਣੇ ਆਪ ਨੂੰ ਸਮਝਦਾ ਵੀ ਜਿਹਨੇ ਮਿਹਨਤ ਕਰਕੇ ਕਮਾਈ ਆ ਨਾ, ਉਹਨੂੰ ਆਉਂਦਾ ਵਾ ਵੀ ਯਾਰ ਕਿੱਦਾਂ ਕਿਸੇ ਕੋਲ ਹੱਥ ਅੱਡੀਏ ਜਾਂ ਕੁਝ ਵੀ ਆ।
ਨਹੀਂ ਅੱਡਿਆ ਜਾਂਦਾ ਜੀ।
ਤੇ ਆਪਾਂ ਵੀਡੀਓ ਪਾਈ ਸੀ,
ਬਾਕੀ ਇੱਕ ਵੱਡੀ ਗੱਲ ਹੋਰ ਹੈ ਵੀ ਜੀ, ਵੀ ਹੱਥ ਅੱਡਿਆ ਵੀ ਬੜਾ ਔਖਾ ਜੀ।
ਔਖਾ ਅੱਡਿਆ ਜਾਂਦਾ, ਔਖਾ ਅੱਡਿਆ।
ਹਾਂਜੀ, ਬੜਾ ਨਾ ਬਸ ਮਨ ਦੇ ਵਿੱਚ ਕਈ ਗੱਲਾਂ ਸੋਚਣੀਆਂ ਪੈਂਦੀਆਂ ਤੇ ਫਿਰ ਇਹ ਭੇਜੇ ਵੀਰ ਹੋਣਾ ਦਾ, ਕੁਝ ਵੀਰ ਵਾਲੀਵਾਲ ਵਾਲੇ ਜਿਹੜੇ ਆ ਉਹਨਾਂ ਦਾ ਬੜਾ ਅਹਿਸਾਨ ਦਾ ਹੀ ਆ।
ਤੇ ਠੀਕ,
ਸਾਰੇ ਭਰਾ ਸੱਤ ਅੱਠ ਟਰੈਕਟਰ ਜਿਹੜੇ ਆ ਨੁਕਸਾਨੇ ਗਏ ਆ ਪਾਣੀ ਦੇ।
ਅੱਛਾ ਨੁਕਸਾਨੇ ਗਏ,
ਹਾਂਜੀ, ਮੇਰਾ ਵੀ ਇਹ ਭੇਜੇ ਵੀਰ ਧੰਗਾਈ ਵਾਲੇ ਨੇ ਜਿਹੜਾ ਇਹ ਕਰਵਾ ਕੇ ਦਿੱਤਾ ਵਾ ਜੀ।
ਠੀਕ ਠੀਕ ਠੀਕ। ਉਹ ਗੱਲ ਇਹ ਹੈ, ਅਸੀਂ ਵੀਡੀਓ ਪਾਈ ਸੀ ਤੇ ਵੀਰ ਨੇ ਸਾਨੂੰ ਦੱਸਿਆ, ਸਾਨੂੰ ਵੀਡੀਓ ਬਣਾ ਬਣਾ ਪਾਈਆਂ ਸੀ ਭਿੰਡਰ ਡੇਅਰੀ ਫਾਰਮ ਦੇ ਤੇ Bhinder farm ਤੇਰਾਂ ਤੇਰਾਂ ਤੇ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਪਈਆਂ ਸੀ। ਇਹ ਚਲੋ YouTube ਜਾਂ ਫੇਸਬੁੱਕ ਸਾਡੇ ਮੰਨ ਲਓ ਵੀ ਕੋਈ ਵੀ ਆ ਵੀਰ, ਚਲੋ ਉਹਦਾ ਫਾਇਦਾ ਹੋ ਗਿਆ ਸਾਡੀ ਬੋਲਣ ਦੇ ਨਾਲ, ਸਾਡੇ ਮੰਨ ਲਓ ਵੀ ਅਸੀਂ ਬੋਲਿਆ ਸੀ, ਹੋਰ ਵੀ ਵੀਰਾਂ ਦਾ ਕਈਆਂ ਦਾ, ਕਈ ਵੀਰ ਹੋਰ ਵੀ ਮੰਨ ਲਓ ਸਾਡੇ ਵੱਲ ਵੇਖ ਕੇ ਉਹਨਾਂ ਦੇ ਮਨ 'ਚ ਆਊਗਾ ਵੀ ਅਸੀਂ ਵੀ ਸੇਵਾ ਕਰਕੇ ਆਈਏ ਜ਼ਰੂਰ। ਜਿੰਨੇ ਜੋਗਾ ਕੋਈ ਹੈਗਾ, ਅਸੀਂ ਇੰਨੇ ਜੋਗੇ ਨਹੀਂ ਸੀ ਜਿੰਨੇ ਜੋਗੇ ਰੱਬ ਨੇ ਕਰਤਾ। ਇਹ ਵੀਰਾਂ ਦਾ ਧੰਨਵਾਦ ਆ ਜਿਹੜੇ ਸਾਡੇ ਨਾਲ ਤੁਰੇ ਆ, ਮੰਨ ਲਓ ਵੀ ਬਹੁਤ ਹਿੰਮਤ ਦਿੱਤੀ ਆ, ਸੰਤੁਸ਼ਟੀ ਮਿਲੀ ਆ ਜਿਹੜੇ ਵੀ ਵੀਰਾਂ ਨੂੰ ਪੁੱਛਿਆ ਸੇਵਾ ਕਰਕੇ। ਇਦਾਂ ਦੀ ਰੱਬ ਕਿਸੇ ਨੂੰ ਲੋੜ ਪਾਵੇ ਹੀ ਨਾ, ਇਹੋ ਜਿਹਾ ਰੱਬ ਮਤਲਬ ਕਿਸੇ ਨੂੰ ਕਿਸੇ ਦੀ ਲੋੜ ਨਾ ਪਾਵੇ, ਰੱਬ ਸਾਰਿਆਂ ਤੇ ਚੜ੍ਹਦੀ ਕਲਾ ਹੀ ਰੱਖੇ। ਤੇ ਹੋਰ ਕੋਈ ਗੱਲਬਾਤ ਆਪਾਂ ਟਰੈਕਟਰ ਕਰਾਂਗੇ ਸਟਾਰਟ, ਤੇਲ ਬਦਲਣਾ ਵਾ ਇਹਦਾ, ਫਿਲਟਰ ਬਦਲੇ ਜਾਣਗੇ। ਤੇ ਉਹਨਾਂ ਵੀਰਾਂ ਦਾ ਵੀ ਧੰਨਵਾਦ ਜਿਨ੍ਹਾਂ ਵੀਰਾਂ ਨੇ ਮਾਇਆ ਦੀ ਸੇਵਾ ਕੀਤੀ ਆ। ਤੇ ਇਹ ਵੀਰ ਟਾਂਗਰੇ ਤੋਂ ਆ, ਇਹ ਵੀਰ ਟਾਂਗਰੇ ਤੋਂ ਅੱਗੇ ਵੀ ਦੋ ਦਿਨ ਬਹੁਤ ਸੇਵਾ ਨਿਭਾਈ ਆ, ਜ਼ਿੰਮੇਵਾਰੀ ਸਮਝਦੇ ਆ ਜਿਹੜੇ ਵੀ ਬੰਦੇ ਟੀਮ ਦੇ ਆ, ਵੀਰ ਹੋਣੀ ਆਪਣੇ ਸਾਡੇ ਨਾਲ ਵੀ ਆਪ ਵੀ ਲੱਗੇ ਆ। ਤੇ ਬਾਕੀ ਆਪਾਂ ਹੋਰ ਗੱਲਬਾਤ ਬਾਅਦ ਚ ਦੱਸਾਂਗੇ। ਟਰੈਕਟਰ ਕਰ ਲਈਏ ਸਟਾਰਟ, ਫਿਲਟਰ ਖੋਲਣ ਡਿਆ ਨੋਨਿਆਂ ਨੋਨੇ ਵਾਲਾ ਵੀਰ ਪੱਗਾ, ਤੇ ਬਹੁਤ ਯੋਗਦਾਨ ਅੱਗੇ ਵੀ ਦੋ ਦਿਨ ਲਵਾਏ ਆ। ਤੇ ਵੇਖੋ ਬਾਕੀ ਰੱਬ ਨੇ ਕਿੰਨੀ ਸੇਵਾ ਸਾਡੇ ਕਰਮਾਂ 'ਚ ਲਿਖੀ ਆ, ਹਿੰਮਤ ਬਖਸ਼ਦਾ ਵਾ ਰੱਬ, ਕਿੰਨਾ ਟਾਈਮ ਬਖਸ਼ਦਾ ਵਾ, ਜਿੰਨੇ ਜੋਗੇ ਹੈਗੇ ਆ ਉਨੀ ਕੁ ਸੇਵਾ ਕਰੀ ਜਾਵਾਂਗੇ ਜੀ। ਆ ਕਰਤੇ ਆਪਾਂ ਟਰੈਕਟਰ ਤਿੰਨ ਸਟਾਰਟ, ਚਾਰ। ਵੀਰੇ ਕਿੰਨੇ ਹੋ ਗਏ ਭਲਾ?
ਆਪਣੇ ਪੰਜ ਹੋ ਗਏ ਵੀਰੇ ਇੱਥੇ।
ਪੰਜ ਹੋ ਗਏ ਆ।
ਹਾਂਜੀ, ਇਹ ਪਿੰਡ ਹੈਗਾ ਵੀਰੇ ਦਰਿਆ ਮੂਸਾ, ਦਰਿਆ ਮੂਸੇ ਦੇ ਵਿੱਚ।
ਕਿਹੜਾ ਪਿੰਡ ਆ? ਦਰਿਆ ਮੂਸਾ।
ਹਾਂਜੀ, ਪੰਜ ਟਰੈਕਟਰ ਹੋ ਗਏ ਆਪਣੇ, ਜਿਹਦੇ ਵਿੱਚ ਆਪਣਾ ਫਾਰਮ ਟਰੈਕ ਪੈਂਹਠ ਤੇ ਦੋ ਮਹਿੰਦਰੇ ਹੋ ਗਏ ਆ, ਇੱਕ ਦੋ ਅੱਠ ਸੌ ਪਚਵੰਜਾ ਸਵਰਾਜ ਹੋ ਗਿਆ ਜੀ।
ਠੀਕ ਆ।
ਹੁਣ ਇੱਕ ਟਰੈਕਟਰ ਰਹਿ ਗਿਆ ਬਸ, ਅੱਗੇ ਉਹ ਚੱਲੇ ਆ ਵੀਰ ਹੁਣ ਕਰਨ, ਅੱਠ ਸੌ ਪਚਵੰਜਾ ਸਵਰਾਜ ਲੱਗਾ ਜੀ ਅੱਗੇ।
ਤੇ ਟਾਈਮ ਕਿੰਨਾ ਹੋ ਗਿਆ ਸ਼ਾਮਾਂ ਦਾ?
ਟਾਈਮ ਸ਼ਾਮਾਂ ਦੇ ਮੈਨੂੰ ਲੱਗਦਾ ਵੀ ਸਾਢੇ ਛੇ ਹੋ ਗਏ ਜੀ।
ਆਹ ਤੇਰਾ ਪੈਣਾ ਆਪਣਾ ਵੀ ਆਵੇ।
ਇਹ ਭਾਈ ਉਹਨਾਂ ਸੱਦਿਆ ਹੈ ਆਪਾਂ ਨੂੰ, ਇਹਨਾਂ ਨਾਲ ਫੋਨ ਤੇ ਗੱਲਬਾਤ ਹੋਈ ਸੀ
ਆਪਾਂ ਸਵੇਰ ਦੇ ਲੱਗੇ ਜੇ।
ਹਾਂਜੀ ਹਾਂਜੀ।
ਹਾਂਜੀ,
ਤੇ ਅੱਜ ਇਹਨਾਂ ਨੇ ਆਪਣੇ ਟਰੈਕਟਰ ਨਹੀਂ ਕਰਾਏ, ਇਹਨਾਂ ਦੇ ਆਪਣੇ ਦੋ ਟਰੈਕਟਰ ਰਹਿੰਦੇ ਆ ਕਿ ਹੋਰ ਸੱਜਣ ਨੇ ਸੇਵਾ ਕਰਨੀ ਆ।
ਚਲੋ ਜੀ, ਕੋਈ ਨਹੀਂ, ਸਾਡੇ ਵੀ ਮਹਾਰਾਜ ਹਾਂਜੀ ਹਾਂਜੀ।
ਤੇ
ਕੋਈ ਗੱਲ ਨਹੀਂ ਵੀਰ ਜੀ, ਸਵੇਰ ਦੇ ਆਏ ਆ ਵੀਰ ਹੋਣੀ, ਲੱਗੇ ਪਏ ਆ, ਮਿਹਨਤ ਕਰਦੇ ਪਏ ਆ। ਚਲੋ ਆਪਣੇ ਟਰੈਕਟਰ ਵੀ ਸਟਾਰਟ ਹੋ ਗਏ ਆ, ਬਸ ਇੱਕ ਟਰੈਕਟਰ ਰਹਿ ਗਿਆ, ਉਧਰ ਚੱਲੇ ਆ ਸੰਗਤਾਂ।
ਇੱਕ ਟਰੈਕਟਰ ਰਹਿੰਦਾ ਤੇ ਹੋਰ ਵੀਰਾਂ ਦੇ ਫੋਨ ਆਉਣ ਡੇ, ਚੁੱਕੇ ਨਹੀਂ ਜਾਂਦੇ। ਇਹ ਵੀਡੀਓ ਹੋ ਸਕਦਾ ਕੱਲ ਨੂੰ ਪਵੇ, ਹੋ ਸਕਦਾ ਪਰਸੋਂ ਨੂੰ ਪਵੇ। ਉਹ ਵੀਰ ਦਾ ਦੋ ਹਜ਼ਾਰ ਤੇਈ ਮਾਡਲ ਅੱਠ ਸੌ ਪਚਵੰਜਾ ਸੀ। ਆ ਵੀਰ ਕਿਹੜਾ ਸੀ ਮਾਡਲ?
ਇਹ ਸਤਾਸੀ ਮਾਡਲ।
ਅੱਛਾ, ਇਹ ਤੁਹਾਡਾ ਵਾ?
ਹਾਂਜੀ।
ਠੀਕ ਠੀਕ ਆ। ਤੇ ਪਿੰਡ ਆਪਣਾ ਕਿਹੜਾ ਵਾ?
ਦਰਿਆ ਮੂਸਾ ਜੀ।
ਅੱਛਾ, ਦਰਿਆ ਮੂਸਾ ਦਾ ਹੀ ਆ। ਤੇ
ਭਾਜੀ ਉਹਦਾ ਵੀ ਲਿਖਿਆ, ਉਹਦਾ ਵੀ ਲਿਖਿਆ ਤੇ ਇਹ ਇਹਦਾ ਨਹੀਂ ਲਿਖਿਆ। ਉਹ ਫੜੋ ਕਾਪੀ ਮੁੜ ਕੇ ਮੈਂ
ਇਹਦਾ ਇਹਦਾ ਮਾੜਾ ਲਿਖ ਲੈ, ਤੁਰੇ ਤੁਰੇ ਜਾਂਦੇ ਲਿਖ ਲਾ।
ਆ ਲਿਖਾ ਦਿੰਦੇ ਉੱਥੇ।
ਹਾਂ, ਬਾਕੀ ਇਹ ਆ ਵੀ ਆਪਾਂ
ਸਾਰਾ ਕੁਝ ਮੇਰੇ ਪੱਲੇ ਪੈਣਾ ਜੇ ਇਹਨਾਂ ਦਾ।
ਲਿਖਾ ਦਿੰਦੇ ਲਿਖਾ ਦਿੰਦੇ ਆ। ਇੱਕ ਬੀਐਸਐਫ ਵਾਲਿਆਂ ਦਾ ਟਰੈਕਟਰ ਵੀ ਵੀਰੋ ਨੇ ਠੀਕ ਕਰਕੇ ਦਿੱਤਾ ਜੀ, ਫੌਜੀਆਂ ਦਾ ਟਰੈਕਟਰ
ਫੌਜੀਆਂ ਦਾ ਵੀ ਕਰਕੇ ਦਿੱਤਾ।
ਨਾ ਨਾ ਲਓ, ਰਹਿਣ ਦਿਓ ਫਿਰ।
ਵੀ ਠੀਕ ਕਰਕੇ ਦਿੱਤਾ ਜੀ।
ਤੇ ਇਹ ਆ ਵੀ ਚਲੋ ਉਹ ਵੀ ਸੇਵਾ ਹੀ ਆ ਸਾਡੀ, ਇਹ ਨਹੀਂ ਦੱਸਣਾ ਕਿੱਥੇ ਸੀ ਉਹ। ਤੇ ਉਹ ਸੋਨੂ ਭਾਜੀ, ਉਹ ਮੁਸ਼ਲਾਂ ਵਾਲਾ ਵੀਰ ਆਉਣ ਡਿਆ ਵਾ, ਬੱਸ ਦਾ ਡਰਾਈਵਰ ਸਾਹਿਬ। ਤੇ ਬਾਕੀ ਆਪਾਂ ਟਰੈਕਟਰ ਹੋਰ ਵੀ ਜਿੰਨੇ ਹੋ ਸਕਦਾ ਵੀ ਹੁਣ ਵੀਡੀਓ ਨਾ ਬਣਨ, ਫੋਨ ਦੀ ਬੈਟਰੀ ਵੀ ਲੋ ਹੋ ਗਈ ਆ। ਤੇ ਬਾਕੀ ਆਪਾਂ ਇਹ ਆ ਵੀ ਆਹ ਸੋਨੂ ਭਾਜੀ ਆਉਂਦੇ ਆ, ਉਹ ਪਿੱਛੇ ਬਾਪੂ ਜੀ ਹੁਣੀ ਆਉਣ ਡੇ ਆ।
ਪ੍ਰਸ਼ਾਦਾ ਛਕਦੇ ਆ ਨਾ।
ਤੇ ਟਾਈਮ ਸ਼ਾਮਾਂ ਦੇ ਵੱਜ ਚੁੱਕੇ ਆ ਛੇ। ਸੋਨੂ ਭਾਜੀ ਕਿੰਨੇ ਵੱਜ ਗਏ ਆ?
ਛੇ ਪੰਦਰਾਂ ਹੋ ਗਏ ਭਾਜੀ।
ਛੇ ਪੰਦਰਾਂ ਹੋ ਗਏ ਆ।
ਹਾਂਜੀ,
ਅਜੇ ਵੀ ਇੱਕ ਟਰੈਕਟਰ ਤੇ ਸਾਡਾ ਘੰਟਾ ਡੇਢ ਘੰਟਾ ਲੱਗ ਜਾਣਾ ਵਾ, ਤੇ ਇੰਨਾ ਲੱਗ ਜਾਣਾ।
ਲੱਗ ਜਾਣਾ, ਇੰਨਾ ਸਮਾਂ ਲੱਗ ਜਾਣਾ ਭਾਜੀ।
ਤੇ ਆਹ ਵੇਖੋ, ਮੈਂ ਤੁਹਾਨੂੰ ਟੀਮ ਵੇਖੋ ਜਾਂਦੀ ਸਾਡੀ, ਉਹ ਜਾਂਦੇ ਲੈਣਾ ਚ ਐਦਾਂ।
ਬਾਕੀ ਕਿਉਂਕਿ ਜਿਹੜੀ ਜਿਹੜੀ ਪਹਿਲਾਂ ਆਪਾਂ ਸੇਵਾ ਕਰਕੇ ਆਏ, ਉਹਨਾਂ ਨਾਲੋਂ ਟਰੈਕਟਰਾਂ ਦੀ ਜ਼ਿਆਦਾ ਮੰਦੀ ਹਾਲਤ ਹੈ, ਕਿਉਂਕਿ ਟਾਈਮ
ਜਿਆਦੀ ਮੰਦੀ
ਇਹ ਹੁਣ ਰੁਕ ਜਾਂਦੇ,
ਹੋ ਗਿਆ ਵਾ।
ਹਾਲਤ ਆ ਤੇ ਮਿਹਨਤ ਜਿਆਦੀ ਸਾਨੂੰ ਪੈ ਗਈ।
ਇਹਨਾਂ ਦੇ ਇੰਜਣ ਜਾਮ ਹੋ ਗਏ।
ਇੱਕ ਇਹ ਆ ਵੀ ਉਧਰੋਂ ਪਹਿਲਾਂ ਆਏ ਕਿਲੋ ਡੇਢ ਕਿਲੋਮੀਟਰ ਤੇ ਐਦਾਂ ਤੁਰ ਕੇ ਗਏ, ਬੱਸ ਸਾਡੀ ਦਰਿਆਓਂ ਪਾਰ ਲੱਗੀ ਦੂਜੇ ਪਾਸੇ, ਬੇੜੇ ਤੇ ਚੜ੍ਹ ਕੇ ਆਏ ਸੀ। ਉਹਦਾ ਕਰਕੇ ਚਲੋ ਫੇਰ ਵੀ ਹਿੰਮਤ ਮਾਰੀ ਆ ਵੀ ਪੰਜ ਟਰੈਕਟਰ ਹੁਣ ਤੱਕ ਸਟਾਰਟ ਕਰਤੀ ਆ। ਤੇ
ਬਾਕੀ ਇਹ ਆ ਵੀ ਹੁਣ ਜਿਹੜੇ ਟਰੈਕਟਰ ਗਾਂਹ ਵਾਲੇ ਆ ਨਾ, ਉਹ ਜਾਮ ਹੋ ਜਾਣੇ, ਇੰਜਣ ਜਾਮ ਹੋਣੇ ਸ਼ੁਰੂ ਹੋ ਗਏ ਹੁਣ।
ਹਾਂ, ਇੰਨੀ ਹੁਣ ਵੀਡੀਓ ਹੋ ਸਕਦਾ ਕੱਲ ਨੂੰ ਚੜ੍ਹ ਜੇ, ਸ਼ਾਰਟ ਚਾੜਾਂਗੇ, ਇੱਕ ਇਹ ਚੀਜ਼ ਬਾਰੇ ਬੋਲਾਂਗੇ ਆਪਾਂ ਵੀ ਜੇ ਨਹੀਂ ਵੀ ਕੋਈ ਆਉਂਦਾ ਤੇ ਆਪਣੇ ਲੋਕਲ ਮਿਸਤਰੀ ਸੱਦ ਕੇ ਟਰੈਕਟਰਾਂ ਦੇ ਵਿੱਚੋਂ ਪਾਣੀ ਕਢਾ ਲਓ, ਨਹੀਂ ਤੇ ਨੁਕਸਾਨ ਜ਼ਿਆਦਾ ਹੋ ਜਾਊਗਾ, ਇੰਜਣ
ਹਾਂ,
ਬਾ ਬਿਲਕੁਲ ਜੀ, ਬਿਲਕੁਲ।
ਦਾ ਨੁਕਸਾਨ ਹੋ ਜਾਊਗਾ।
ਕਿਉਂਕਿ ਅੱਜ ਹੀ ਦੋ ਸੌ ਪਝੱਤਰ ਦਾ ਇੰਜਣ ਪੂਰਾ ਜਾਮ ਹੋਇਆ ਹੈ, ਬੜਾ ਔਖਾ ਗੇੜ।
ਕਿਉਂਕਿ ਸਾਰਿਆਂ ਦੇ ਤੇ ਅਸੀਂ ਵੀ ਨਹੀਂ ਕਰ ਸਕਦੇ। ਜੇ ਇਸ ਚੀਜ਼ ਦੇ ਬਾਰੇ ਸੋਚੀਏ ਵੀ ਸਾਡੇ ਕੋਲ ਵੀ ਟਾਈਮ ਦਾ ਔਖਾ ਜਾਂਦਾ, ਇੱਕ ਤੇ ਸਾਨੂੰ ਪੈਂਦਾ ਦੂਰ ਆ, ਸਾਨੂੰ ਆਉਂਦੇ ਦੋ ਤਿੰਨ ਘੰਟੇ ਲੱਗ ਜਾਂਦੇ ਆ।
ਇੱਕ ਹੁਣ ਇੱਕ ਹੁਣ ਸਾਡਾ ਸੀਜ਼ਨ ਸ਼ੁਰੂ ਹੋ ਗਿਆ ਆਲੂ ਮਟਰਾਂ ਦਾ,
ਦੂਜੀ ਗੱਲ, ਸਾਡੀ ਫਸਲ ਪੱਕੀ ਆ, ਉਹ ਝੋਨੇ ਝਾਨੇ ਵੱਢਣ ਵਾਲੇ, ਅਸੀਂ ਸਾਰੇ ਕਾਸ਼ਤਕਾਰ ਬੰਦੇ ਆ।
ਤੇ
ਤੇ
ਝੋਨਾ ਪੱਕਿਆ, ਇੱਕ ਮਟਰਾਂ ਦੀ ਸਾਡੇ ਏਰੀਏ 'ਚ ਬਿਜਾਈ ਚੱਲਦੀ ਆ, ਹਰ ਕਿਸੇ ਨੂੰ ਖਿੱਚ ਹੁੰਦਾ।
ਹਾਂਜੀ, ਟਾਈਮ ਚੋਂ ਟਾਈਮ ਕੱਢ ਕੇ ਆਉਣ ਡਏ ਆ।
ਜਿਹੜਾ ਟਾਈਮ ਆ ਨਾ ਇੱਕ ਇੱਕ ਦਿਨ ਦਾ ਹਰ ਕਿਸੇ ਨੂੰ ਮਟਰਾਂ ਦਾ ਹੁੰਦਾ ਵੀ ਅਸੀਂ ਪਹਿਲਾਂ ਲਾ ਲਈਏ, ਅਸੀਂ ਪਹਿਲਾਂ ਲਾ ਲਈਏ।
ਹਾਂਜੀ,
ਤੇ ਇਹ ਕੋਸ਼ਿਸ਼ ਕਰਿਆ ਕਰੋ, ਜੇ ਕਿਸੇ ਕੋ ਵੀਰ ਭਰਾ ਕੋਈ ਵੀ ਮਿਸਤਰੀ ਲੋਕਲ ਆ ਤੇ ਉਹਦੇ ਕੋਲ ਕੰਮ ਕਰਾ ਲਓ।
ਨਹੀਂ ਕਰਾ ਲਓ ਦੋ ਚਾਰ ਦਿਨ ਦੇ ਵਿੱਚ ਵਿੱਚ ਹੀ, ਨਹੀਂ ਤੇ ਮੁੜ ਕੇ ਫਿਰ ਇੰਜਣ ਜਿਹੜੇ ਆ ਪਿਸਟਨ ਜਾਮ ਹੋ ਜਾਣੇ ਆ, ਉਹ ਸਾਰਾ
ਦੋ
ਜੰਗਾਲ ਲੱਗਣਾ ਸ਼ੁਰੂ ਹੋ
ਕੁਝ ਖੋਲ ਕੇ।
ਜੰਗਾਲ ਲੱਗਣਾ ਇੱਕ ਟਰੈਕਟਰ ਬਹੁਤ
ਗਿਆ, ਹੁਣ ਬਹੁਤ ਔਖਾ ਹੋ ਗਿਆ।
ਹਾਂਜੀ ਹਾਂਜੀ।
ਔਖਾ, ਘੁੰਮਦਾ ਨਹੀਂ ਉਹਦਾ ਇੰਜਣ, ਬਹੁਤ ਔਖਾ ਘੁਮਾਇਆ ਵਾ ਇੰਜਣ, ਸੱਬਲਾਂ ਦੇ ਨਾਲ ਦੋ ਸੌ ਪਝੱਤਰ ਘੁਮਾਇਆ ਵਾ।
ਸੱਬਲਾਂ ਦੇ ਨਾਲ ਤੇ ਇੰਜਣ ਘੁਮਾ।
ਐਦਾਂ ਲੈਣਾ 'ਚ ਤੁਰੇ ਜਾਂਦੇ ਆ। ਆ ਵੀ ਬਾਪੂ ਜੀ ਹੋਣੀ ਸਾਡੇ ਨਾਲ ਆ ਵੀ ਮਤਲਬ ਸਵੇਰ ਦੇ ਲੱਗੇ ਵੀ।
ਇਹ ਆ ਵੀਰ ਹੋਣੀ, ਉਹ ਬੈਠੇ ਸਾਡੀ ਟੀਮ ਦੇ ਮੈਂਬਰ, ਤੇ ਉਹ ਟਰੈਕਟਰ ਇੱਕ ਹੈ ਤੇ ਉਹੋ ਜੀ ਜਗ੍ਹਾ ਵਾ ਵੀ ਹਿੱਲਣਾ ਨਹੀਂ ਆ, ਉਹਦੇ ਚੋਂ ਪਾਣੀ ਕੱਢਣਾ ਵਾ, ਹੋ ਸਕਦਾ ਤੇਲ, ਜਿੱਦਾਂ ਵੀ ਜਿੰਨਾ ਕੁ ਕੰਮ ਹੋਇਆ ਉਹ ਟਰੈਕਟਰ ਹੋ ਸਕਦਾ ਨਾ ਸਟਾਰਟ ਹੋਵੇ।
ਇੱਕ ਵੀਡੀਓ ਸੀਤੇ ਦੇ ਡੈਡੀ ਦੀ ਬਣਾਉਣੀ ਜੱਬੋਵਾਲੀ ਦੀ, ਵਿਚਾਰਾ ਸਵੇਰ ਦਾ ਖੁਦ ਆਹੋ।
ਅੱਠ ਸੌ ਪਚਵੰਜਾ ਵਾ, ਉਹ ਵਿੱਚ ਡੁੱਬਾ ਵਾ ਦਰਿਆ ਦੇ ਵਿੱਚ, ਟਾਹਲੀ ਦੇ ਨਾਲ ਬੰਨਿਆ ਵੀਰਾਂ ਨੇ। ਤੇ ਆਹ ਵੀਰ ਹੋਣੀ ਪਿੰਡ ਦੇ ਨਾਲ ਮੰਨ ਲਓ ਸੱਜਣ ਸਾਡੇ ਨਾਲ ਪੂਰੀ ਹਿੰਮਤ ਮਰਵਾਉਣ ਡਏ ਆ। ਕੁਝ ਸਾਡੀ ਟੀਮ ਦੇ ਮੈਂਬਰ ਆ ਤੇ ਕੁਝ ਇਹ ਵੀਰ ਆਪਣੀ ਮੰਨ ਲਓ ਵੀ ਜਿੰਨੀ ਜ਼ਿੰਮੇਵਾਰੀ ਸਮਝਦੇ ਆ। ਇਹ ਨਹੀਂ ਵੀ ਸਾਨੂੰ ਇਕੱਲਿਆਂ ਨੂੰ ਛੱਡਤਾ, ਅਸੀਂ ਇਕੱਲੇ ਲੱਗੇ ਰਹੇ ਆ, ਇਹ ਵੀ ਉਹਨਾਂ ਹੀ ਨਾਲ ਖਪਣ ਡੇ ਸਾਡੀ। ਹੁਣ ਦਰਿਆ ਦੇ ਵਿੱਚ ਮੰਨ ਲਓ ਇਹ ਸਾਈਡ ਤੇ ਆ, ਉੱਥੇ ਚੱਲੇ ਆ। ਟਾਂਗਰੇ ਵਾਲਾ ਪਾਉ ਟੋਚਨ ਚੁੱਕੀ ਫਿਰਦਾ ਏ।
ਦਰੀਏ ਕਰਾ ਚੁੱਕਣੇ ਚਾਹੀਦੇ ਆ।
ਆਹ ਵੇਖੋ ਜੀ, ਐਦਾਂ ਦੇ ਰਾਵਾਂ ਥਾਣੀ ਲੰਘ ਲੰਘ ਦਰਿਆ ਦੇ ਕੰਢੇ ਤੇ ਐਦਾਂ ਦੇ ਅੱਗੇ ਹੁਣ ਰਾਹ ਨਹੀਂ ਲੱਭਣ ਡਿਆ ਤੇ ਭਾਊ ਹੁਣਾਂ ਨਾਲ ਲੈਨੇ ਆ। ਸ਼ਾਮਾਂ ਦਾ ਟਾਈਮ ਆ, ਅੱਠ ਸੌ ਪਚਵੰਜਾ ਟਰੈਕਟਰ ਵੇਖਣ ਚੱਲੇ ਆ, ਦਰਿਆ ਦੇ ਵਿੱਚ ਹੀ ਆਏ ਕੰਢੇ ਤੇ ਹੀ, ਤੇ ਅੱਗੇ ਰਸਤਾ ਪਤਾ ਨਹੀਂ ਕਿੱਦਾਂ ਦਾ ਵਾ। ਆਹ ਵੇਖ ਲਓ, ਇਹ ਵੀਰ ਇਸੇ ਪਿੰਡ ਦੇ ਹੀ ਆ, ਐਦਾਂ ਤੁਰੇ ਫਿਰਦੇ ਆ ਇਹ। ਆ ਟਾਂਗਰੇ ਵਾਲਾ ਵੀਰ ਆਉਂਦਾ ਟੋਚਨ ਚੁੱਕੀ, ਆ ਮੁੱਛਲ, ਆ ਡਰਾਈਵਰ ਸਾਹਿਬ, ਉਹ ਪਿੱਛੇ ਵੀਰ ਹੋਰ ਵੀ ਆਉਂਦੇ ਆ। ਐਦਾਂ ਜਾਣਾ ਪਿਆ ਵੀ ਕੱਲੇ ਕੱਲੇ ਟਰੈਕਟਰ ਵੱਲ ਵੇਖ ਕੇ ਪੈਲੀਆਂ ਦੇ ਵਿੱਚ ਤੁਰ ਕੇ। ਉਹ ਵੀਰ ਜਾਂਦੇ ਸਮਾਨ ਚੁੱਕੀ, ਉਹ ਵੇਖੋ, ਤੇ ਆ ਵੀ ਲੈਣ ਵੱਜੀ ਜਾਂਦੀ ਅੱਗੇ, ਆ ਵੀ ਲੈਣ ਜਾਂਦੀ ਆ ਤੇ ਆ ਵੀ ਪਿੱਛੇ ਵੀ ਆਈ ਜਾਂਦੇ ਵੀਰ। ਉਹ ਵੇਖੋ ਲੈਣ ਚ ਆਉਣ ਡਏ ਆ। ਯੂਪੀ ਵਾਲਿਆਂ ਨੂੰ ਵੀਰ ਆਂਦਾ ਵੀ ਆਪਣਾ ਬੋਰੀ ਬਿਸਤਰਾ ਚੁੱਕਿਆ, ਨਾਲ ਚਾਬੀਆਂ ਪਾਨੇ, ਹਰ ਕਿਸੇ ਨੇ ਸਮਾਨ ਜਿੰਨੇ ਜੋਗਾ ਹੈਗਾ। ਕਿਸੇ ਨੇ ਕੈਨ ਚੁੱਕਿਆ, ਕਿਸੇ ਨੇ ਬਾਲਟੀ ਚੁੱਕੀ ਆ, ਕਿਸੇ ਨੇ ਸਮਾਨ ਚੁੱਕਿਆ ਵਾ। ਉਹ ਜੱਬੋ ਵਾਲੀ ਵੀਰ ਨੇ ਟੋਚਨ ਚੁੱਕਿਆ ਵਾ। ਉਹ ਲਾਈਨ ਵੇਖੋ ਕਿੱਥੇ ਜਾਣ ਡਈ ਆ, ਤੇ ਇੱਧਰ ਪਿੱਛੇ ਵੀ
ਮੈਨੇਜਰ ਨੇ ਜ਼ਿਆਦਾ ਸਮਾਨ ਚੁੱਕਿਆ ਵਾ ਉਧਰ ਆ ਓਏ।
ਉਹ ਸੋਨੂ ਬਟਾਰੀ, ਪਾਈ ਫਿਰਦਾ ਝੱਗੀ ਜੀ ਨਾਲ ਹਰੇ ਰੰਗ ਦੀ,
ਹਰੇ ਰੰਗ ਦੀ, ਤੇ ਨਹਾ ਲੈਂਦਾ ਪਾਣੀ 'ਚ।
ਆਹ ਵੇਖੋ ਆਉਂਦਾ ਵੀਰ। ਆਹ ਵੇਖ ਲਓ ਕਿੱਥੇ ਟਰਾਲੀ ਲਾਈ ਆ ਤੇ ਝੋਨਾ ਤੁਸੀਂ ਖੁਦ ਵੇਖ ਸਕਦੇ ਹੋ ਕਿ ਕੀ ਹਾਲ ਬਣ ਗਿਆ। ਤੇ ਇੱਥੇ ਇੱਥੇ ਪੈਰ ਖੁੱਭ ਸਕਦੇ ਆ ਤੇ ਧਿਆਨ ਨਾਲ ਸਖਤ। ਉਹ ਹੋਏ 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 ਖੁੱਭ ਗਏ ਆਰਾਮ ਜੇ ਨਾਲ, ਚੱਪਲਾਂ ਹੱਥ 'ਚ ਫੜ ਲਓ
ਐਵੇਂ ਉਹ ਬੰਨੇ ਬੰਨੇ
ਜਾਂ ਬੰਨੇ ਤੇ ਲੰਘ ਜਾਓ। ਤੇ ਉਹ ਵੇਖ ਲਓ ਵੀਰ ਆਉਂਦੇ ਟੀਮ ਬੰਨੀ, ਤੇ ਆਹ ਵੀਰ ਜਾਂਦੇ ਅੱਗੇ। ਆਹ ਵੇਖੋ ਇਦਾਂ ਲੈਣਾ 'ਚ ਜਾਣ ਡਏ ਆ। ਤੇ ਆਹ ਅੱਠ ਸੌ ਪਚਵੰਜਾ ਅੱਠ ਸੌ ਪਚਵੰਜਾ ਨਹੀਂ ਕਿਤੇ ਦਿਖਿਆ ਅੱਜ।
ਤੈਨੂੰ ਬਾਤ ਤਾਂ ਸੁਣ।
ਜਾਣਦੇ ਨੂੰ ਹੈਲੋ
ਆਇਆ ਨੂਰ ਓਏ।
ਨੂਰ ਨੂੰ ਲੈ ਚੱਲ, ਉਹ ਜਾਣਦੇ। ਆਹ ਵੇਖੋ ਜੀ ਇਹ ਵੀਰ ਪਿੰਡ ਦੇ ਵੀ ਵੀਰ ਜਿਹੜੇ ਨਾਲ ਆ ਉਹ ਵੀ ਸੰਯੋਗ ਦੇਣ ਡਏ ਆ। ਆਹ ਵੇਖੋ ਜੀ ਸਾਰੇ ਸੱਜਣ ਨਾਲ ਤੁਰੇ ਫਿਰਦੇ ਆ, ਇਹਨਾਂ ਦਾ ਧੰਨਵਾਦ ਆ। ਤੇ ਜਿਹੜੇ ਵੀਰ ਆਹ ਵੇਖੋ ਬਣਿਆ ਇੱਥੇ ਚਾਰ ਚੁਫੇਰੇ ਕੀ ਆ ਤੇ ਲੱਭਣ ਕੱਖ ਨਹੀਂ ਡਿਆ। ਤੇ ਵੀਰ ਸਾਡੇ ਨਾਲ ਸਵੇਰ ਦੇ ਇਹ ਹੀ ਖਪਣ ਡਏ ਆ, ਇਹਨਾਂ ਦਾ ਵੀ ਧੰਨਵਾਦ ਕਰਦੇ ਆ। ਖਾਸ ਸਰੂਪ ਸਿੰਘ ਜੀ ਫੋਰਮੈਨ ਪਿੰਡ ਮੁੱਛਲ ਤੋਂ, ਇਹਨਾਂ ਦਾ ਬਹੁਤ ਸੰਯੋਗ ਆ ਇਹ ਕੰਮ ਦੇ ਵਿੱਚ। ਸ਼ੁਰੂਆਤ ਇਹਨਾਂ ਨੇ ਕੀਤੀ ਹੈ ਇਹ ਕੰਮ ਦੀ, ਇਹਨਾਂ ਰੱਬ ਚੜ੍ਹਦੀ ਕਲਾ 'ਚ ਰੱਖੇ ਇਹਨਾਂ ਨੂੰ। ਤੇ ਬਾਕੀ ਵੇਖ ਸਕਦੇ ਆ ਦਰਿਆ ਦੇ ਵਿੱਚ ਆ, ਮਤਲਬ ਜਿਹੜਾ ਕੰਢਾ ਹੁੰਦਾ ਨਾ ਉੱਥੇ ਤੁਰੇ ਫਿਰਦੇ ਆ ਇਸ ਟਾਈਮ। ਤੇ ਆਹ ਵੀਰਾਂ ਨੇ ਸਮਾਨ ਸਿਰ ਤੇ ਚੁੱਕਿਆ, ਕਿਸੇ ਨੇ ਕਿੱਦਾਂ ਕੁਛ ਵੀ ਲਾ ਲਓ। ਤੇ ਆਹ ਵੇਖੋ ਜੀ ਪਿੰਡ ਟਾਂਗਰੇ ਤੋਂ ਵੀਰ, ਬਹੁਤ ਸੰਯੋਗ ਹੈ ਇਹਦਾ। ਡਰਾਈਵਰ ਸਾਹਿਬ ਸਾਡੇ ਪਿੰਡ ਦੇ ਕੁਲਵਿੰਦਰ ਮਿਲਖਾ ਸਿੰਘ ਦੇ, ਨੰਬਰਦਾਰ ਮਿਲਖਾ ਸਿੰਘ ਦੇ ਇਹ ਮੁੰਡੇ ਆ। ਆਹ ਪਿੰਡ ਨੂਨਿਆਂ ਤੋਂ ਪ੍ਰਗਟ ਸਿੰਘ, ਪਿੰਡ ਨੂਨੇ, ਸਰੂਪ ਸਿੰਘ। ਤੇ ਉਹ ਟਰੈਕਟਰ ਤੇ ਪੁੱਛ ਲਓ ਉਹਨਾਂ ਨੂੰ ਕਿੱਥੇ ਆ।
ਉਹਨਾਂ ਕਹਿੰਦੇ ਆਉਣਾ ਨਹੀਂ।
ਆ ਦਰਿਆ ਦੇ ਵਿੱਚ ਰੇਤਾ ਚੜ ਚੁੱਕੀ ਆ, ਆ ਮੋਟਰਾਂ ਹੀ ਇਹ ਦੱਬ ਚੁੱਕੀਆਂ ਵਾ। ਆਪਾਂ ਕੰਢੇ ਤੇ ਆ, ਰਾਵੀ ਦਰਿਆ ਦੇ ਕੰਢੇ ਤੇ ਤੁਰੇ ਫਿਰਦੇ ਆ। ਤੇ ਹਾਂ, ਸੋਲਰਾਂ ਦੀ ਵੀ ਲੈ ਸਕਦਾ।
ਉਹਨਾਂ ਨਹੀਂ ਲੈ ਵੀ ਸਕਦਾ।
ਸੇਵਾ ਬਹੁਤ ਆ, ਸੇਵਾ ਕਰਨ ਵਾਲਾ ਚਾਹੀਦਾ।
ਹਾਂਜੀ,
ਸ਼ਾਮਾਂ ਦੇ ਪੌਣੇ ਸੱਤ ਹੋ ਚੁੱਕੇ ਆ। ਟਰੈਕਟਰ ਅੱਠ ਸੌ ਪਚਵੰਜਾ ਹੀ ਇੱਕ ਵਿੱਚ ਲੱਗਾ, ਟਾਹਲੀ ਨਾਲ ਵੱਜਿਆ ਸੀ ਇਹ। ਤੇ ਵੀਰ ਸਾਨੂੰ ਸਵੇਰ ਦੇ ਡੀਕਦੇ ਸੀ, ਪਰ ਪੰਜ ਟਰੈਕਟਰ ਪੰਜ ਟਰੈਕਟਰ ਸਟਾਰਟ ਕਰਤੇ ਤੇ ਹੁਣ ਅਸੀਂ ਇਹਨੂੰ ਛੇਵੇਂ ਨੂੰ ਹੱਥ ਪਾਉਣ ਲੱਗੇ ਆ।
ਇੱਕ ਪਾਤੀ ਦਿਖੀ ਸਾਨੂੰ।
ਤੇ ਇਹ ਵੇਖ ਲਓ ਫੋਰਮੈਨ ਸਾਹਿਬ ਦੀ ਅੱਗੇ ਵੀ ਦੋ ਦਿਨ ਦੀ ਸੇਵਾ ਨੰਗੇ ਪੈਰੀਂ, ਤੇ ਅੱਜ ਵੀ ਬਿਨਾਂ ਮੰਨ ਲਓ ਪਰਵਾਹ ਕਰਦੇ ਤੇ ਨੰਗੇ ਪੈਰੀਂ ਸੇਵਾ ਕਰਨ ਡਏ ਆ, ਜੋੜੇ ਤੋਂ ਬਿਨਾਂ। ਤੇ ਇਹ ਸੋਚ ਲਓ ਵੀ ਅਜੇ ਸਵੇਰ ਦੇ ਲੱਗੇ ਆ, ਸਵੇਰੇ ਪੰਜ ਵਜੇ ਦੇ ਉੱਠੇ ਸੀ ਚੌਵੀ ਤਰੀਕ ਦੀ, ਮੰਨ ਲਓ ਅੱਜ ਸ਼ਾਮ ਆ ਚੌਵੀ ਤਰੀਕ ਦੀ। ਤੇ ਅੱਜ ਕੱਲ ਨੂੰ ਮੰਨ ਲਓ ਆਪਾਂ ਜਿੰਨੇ ਹੋ ਸਕੇ ਕੋਸ਼ਿਸ਼ ਕਰਾਂਗੇ ਇਸ ਵਕਤ ਉੱਠ ਕੇ ਜਿੰਨੇ ਵੀਰਾਂ ਦੇ ਆਪਾਂ ਮੰਨ ਲਓ ਵੀ ਕਰ ਸਕੀਏ, ਕਿਉਂਕਿ ਜ਼ਿਆਦਾ ਟਾਈਮ ਜੇ ਟਰੈਕਟਰ ਰਹਿ ਗਏ ਤੇ ਨੁਕਸਾਨ ਹੋ ਜੂ। ਕਿਉਂ?
ਜਿਹੜਾ ਮੇਰਾ ਵੀਰ ਸੇਵਾ ਕਰਨਾ ਚਾਹੁੰਦਾ, ਉਹ ਇੱਕ ਦੋ ਦਿਨਾਂ 'ਚ ਕਰੇ, ਟਰੈਕਟਰ ਜਾਮ ਹੋ ਜਾਂਦੇ ਆ।
ਹਾਂ, ਕਰੇ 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 ਜ਼ਰੂਰ।
ਜਿੰਨੇ ਜਿੰਨੇ ਮੇਰੇ ਵੀਰ ਨੇ ਸੇਵਾ ਕਰਨੀ ਆ, ਉਹ ਇੱਕ ਦੋ ਦਿਨਾਂ ਵਿੱਚ ਵਿੱਚ ਪਹੁੰਚੇ ਇਹਨਾਂ ਵਿਚਾਰਿਆਂ ਕੋ, ਨਹੀਂ ਤੇ
ਬੈਟਰੀਆਂ ਲਿਖ ਕੇ ਬੈਟਰੀਆਂ ਦੀ ਸੇਵਾ ਕਰੇ ਨਾਲ ਵੀਰ ਜੀ।
ਬੈਟਰੀਆਂ, ਸਲਫ, ਜੇ ਕੋਈ ਇਲੈਕਟ੍ਰੀਸ਼ੀਅਨ ਹੋਵੇ ਉਹ ਸਲਫਾਂ ਦੀ ਸੇਵਾ ਕਰਦੇ, ਕੋਈ ਵੀ ਸੇਵਾ ਕਰਦੇ।
ਬੈਟਰੀਆਂ ਦੀ ਸੇਵਾ ਕਰਨੀ, ਸਲਫਾ ਦੀ ਸੇਵਾ ਕਰ ਸਕਦਾ।
ਅਸੀਂ ਜਿੰਨੇ ਜੋਗੇ ਹੈਗੇ ਆ ਕਰਾਂਗੇ। ਸਾਨੂੰ ਰੱਬ ਨੇ ਫੇਰ ਹਿੰਮਤ ਦਿੱਤੀ, ਅਸੀਂ ਤੇ ਦੋ ਦਿਨ ਵਾਸਤੇ ਆਏ ਸੀ ਅੱਗੇ, ਤੇ ਦੋ ਦਿਨ ਫੇਰ ਲੱਗ ਜਾਣੇ ਆ।
ਤੇ ਦੋ ਦਿਨ ਫੇਰ ਲੱਗ ਜਾਣੇ ਆ। ਹਾਂਜੀ ਹਾਂਜੀ,
ਪਰ ਟਰੈਕਟਰ ਅਜੇ ਵੀ ਬਹੁਤ ਆ, ਕਈ ਵੀਰਾਂ ਨੇ ਮੰਨ ਲਓ ਵੀ ਲੈ ਗਏ ਆ ਲਿਖ ਕੇ, ਤੇ ਪਹੁੰਚੋ ਪਹੁੰਚੋ ਵੀਰ ਜੀ, ਬੇਨਤੀ ਆ ਤੁਹਾਡੇ ਅੱਗੇ, ਜੇ ਇਹਨਾਂ ਦੇ ਲਿਖ ਕੇ ਖੜੇ ਆ ਤੇ ਬੇਨਤੀ ਅਸੀਂ ਵੀ ਕਰਦੇ ਹਾਂ ਹੱਥ ਜੋੜ ਕੇ
ਪਹੁੰਚਿਆ ਕੋਈ ਨਹੀਂ।
ਉਹਨਾਂ ਦੇ ਬਣਾਓ
ਵੀ ਉਹਨਾਂ ਦੇ ਮੰਨ ਲਓ ਕਿਤੇੋਂ ਵੀ ਮਿਸਤਰੀ ਪੈਦਾ ਕਰੋ ਜਾਂ ਕੁਝ ਵੀ ਕਰੋ, ਮਿਸਤਰੀਆਂ ਮੰਨ ਲਓ ਜਿੱਥੋਂ ਮਰਜ਼ੀ ਲਿਆਓ ਕਰ ਦੋ। ਚਲੋ ਮਿਸਤਰੀਆਂ ਦਾ ਵੀ ਇਸ ਟਾਈਮ ਸੀਜ਼ਨ।
ਆਹ ਯਾਰ ਟਾਲੀ ਮੇਰੀ ਵੱਧੀ ਆ, ਟਾਲੀ ਨਾਲ ਟਰੈਕਟਰ ਲੱਗਾ,
ਟਾਹਲੀ ਨਾਲ ਟਰੈਕਟਰ ਇਦਾਂ ਬੱਧਾ ਸੀ ਤੇ ਵੀਰ ਨੇ ਇਹ ਗੱਲ ਕਹੀ ਵੀ ਟਾਹਲੀ ਕਰਕੇ ਟਰੈਕਟਰ ਬਚ ਗਿਆ। ਤੁਹਾਨੂੰ ਹੋ ਵਿਖਾਉਣੇ ਅੱਠ ਸੌ ਪਚਵੰਜਾ ਟਰੈਕਟਰ ਆ। ਤੇ ਇਹ ਸੋਚ ਲਓ ਵੀ ਇੱਥੇ ਕੋਈ ਲਾਈਟ ਦਾ ਪ੍ਰਬੰਧ ਨਹੀਂ ਆ, ਹਨੇਰਾ ਵਾ। ਪਿੰਡ ਦੇ ਬੰਦੇ ਵੀ ਨਾਲ ਹੀ ਕੁਛ ਤੇ ਆ ਗਏ ਵੀਰ ਤੇ ਕੁਝ ਚਲੇ ਗਏ ਆ, ਉਹਨਾਂ ਦਾ ਧੰਨਵਾਦ ਕਰਦੇ ਆ। ਤੇ ਆਹ ਵੇਖੋ ਮਿੱਟੀ 'ਚ ਖੁੱਭਿਆ ਵਾ ਟਰੈਕਟਰ, ਤੇ ਵੀਰਾਂ ਨੇ ਸਾਈਡ ਤੇ ਮਿੱਟੀ ਮੁੱਟੀ ਕਰਕੇ ਗਏ ਸੀ।
ਟਾਲੀ ਨਾਲ ਬੰਨਾ ਟਰੈਕਟਰ। ਸੰਗਲ ਦਿਖਾ, ਸੰਗਲ ਵਾਲੇ ਟਾਲੀ ਨਾਲ ਬੱਧਾ
ਆਪਾਂ ਪਾਣੀ ਮੰਨ ਲਓ
ਆ। ਸੰਗਲ ਦਿਖਾ, ਸੰਗਲ ਸੰਗਲ ਸੰਗਲ।
ਆਹ ਵੇਖੋ ਮਿੱਟੀ ਨਾਲ ਸੰਗਲ ਪੂਰਾ ਸੰਗਲ ਨਾਲ ਮਾਰਿਆ ਸੀ, ਬਚ ਤਾਂ ਹੀ ਗਿਆ ਵੀ ਜੇ ਟਾਹਲੀ ਕਰਕੇ ਜਾਂ ਟਾਹਲੀ ਇਹਦਾ ਕਰਕੇ ਬਚੀ ਰਹੀ ਤੇ ਜਾਂ ਇਹ ਟਾਹਲੀ ਕਰਕੇ ਬਚਿਆ ਰਿਹਾ। ਤੇ ਬਹੁਤ ਬੁਰਾ ਹਾਲ ਆ, ਮਿੱਟੀ ਦੇ ਵਿੱਚ ਡੁੱਬਾ ਇਹ ਟਰੈਕਟਰ 'ਚ। ਆਪਾਂ ਕੋ ਇਸ ਟਾਈਮ ਮੰਨ ਲਓ ਹਨੇਰਾ ਆ ਗਿਆ ਨਾ ਤੇ ਬੈਟਰੀ ਆ, ਟਰੈਕਟਰ 'ਚੋਂ ਪਾਣੀ ਕੱਢ ਜਾਣਾ, ਟਰੈਕਟਰ 'ਚ ਤੇਲ ਪਾ ਜਾਂਗੇ। ਇਹ ਬੇਨਤੀ ਕਰਾਂਗੇ ਉਹਨਾਂ ਅੱਗੇ, ਵੀਰਾਂ ਅੱਗੇ ਵੀ ਟਰੈਕਟਰ ਮਗਰ ਪਾ ਕੇ ਸਟਾਰਟ ਕਰ ਲਓ, ਕਿਉਂਕਿ ਇਹ ਟਰੈਕਟਰ ਧੱਕਾ ਸਟਾਰਟ ਹੋਣਾ ਵਾ। ਤੇ ਪੂਰਾ ਟਰੈਕਟਰ ਦੱਬਿਆ ਵਾ ਮਿੱਟੀ ਦੇ ਵਿੱਚ। ਟਰੈਕਟਰ ਜਿੰਨੇ ਕੁ ਜੋਗੇ ਵੀਰ ਹੈਗੇ ਉਹ ਕਰ ਗਏ ਸਾਫ ਸਫਾਈਆ, ਤਾਂ ਉਹਨਾਂ ਨੂੰ ਇਹ ਵੀ ਇਹਨਾਂ ਨੇ ਆਉਣਾ ਤੇ ਸ਼ਾਮੀ ਇਹ ਟਰੈਕਟਰ ਨੂੰ ਪਹਿਲਾਂ ਆਂਦੇ ਸੀ ਵੀਰ ਹੋਣੀ।
ਲਿਫਟ 'ਚ ਵੀ ਪਾਣੀ ਪਿਆ ਹੋਣਾ ਬਿਲਕੁਲ।
ਚਲੋ ਖੋਲੋ ਯਾਰ, ਇਹਦਾ ਕਵਰ ਜਿਹਾ ਉੱਤੋਂ ਦੇ ਵੇਖ ਕੱਢੀਏ ਇਹਨੂੰ
ਤੇ ਚਲੋ ਇਹ ਆ ਵੀ ਜਿੰਨੇ ਜੋਗੇ ਹੋਵਾਂਗੇ ਉਹਨਾਂ ਕੁ ਕੰਮ ਕਰ ਜਾਂਗੇ।
ਇਹ ਭਾ ਹੋਣੀ ਉਹ ਦੂਜੇ ਨਾ ਹੋ ਤੇ ਫਿਰ ਸੱਦਣਾ ਸੀ ਤੇ ਸਵੇਰੇ ਦਾ ਅਸੀਂ ਚੱਲ ਜਾਣਾ।
ਤੇ ਤੇਲ ਨਹੀਂ ਪਾਉਣਾ ਇਹਦੇ ਚ, ਤੇਲ ਤੇ ਨਹੀਂ ਸਾਡੇ ਕੋਲ, ਉਹਨਾਂ ਨੂੰ ਦਿੱਤਾ ਸੀ ਤੇਲ।
ਉਹਨਾਂ ਕਹਿਣਾ ਆਓ ਕੋਈ ਟਾਚ ਟੂਚ ਚਲਾਇਓ।
ਤੇ ਆਹ ਵੇਖੋ ਜੀ, ਕਰਨ ਲੱਗੇ ਕੰਮ।
ਚਲ ਚਲ ਚਲੋ ਜੇ ਬਾਕੀ ਕੰਮ ਤੇ ਕਰੋ ਤੇ ਪੁੱਟ ਪਟਈਆ ਆ ਗਈ ਚਾਬੀ।
ਤੇ ਆਹ ਵੇਖੋ ਜੀ ਪਾਣੀ ਦੇ ਹਾਲ, ਇਹ ਕੈਲੰਡਰ ਚੋਂ ਪਾਣੀ ਇਹ ਟਰੈਕਟਰ ਦੇ ਵਿੱਚ ਸਾਰੇ ਚ ਪਾਣੀ ਚਲੇ ਗਿਆ ਵਾ ਤੇ ਬੁਰਾ ਹਾਲ ਆ। ਸ਼ਾਮਾਂ ਦੇ ਸੱਤ ਵੱਜ ਚੁੱਕੇ ਆ
ਇਹਦੀਆਂ ਵੀ ਨੋਇਲਾਂ ਪੁੱਟਣੀਆਂ ਪੈਣੀਆਂ ਪੁੱਤੋ, ਇਹਦੇ ਪਾਣੀ ਲੰਘ ਗਿਆ ਵਾ।
ਤੇ ਪਾਣੀ ਬਹੁਤ, ਟਰੈਕਟਰ ਦੱਬਿਆ ਮਿੱਟੀ ਦੇ ਵਿੱਚ, ਪੂਰਾ ਮਿੱਟੀ 'ਚ ਦੱਬਿਆ ਵਾ ਤੇ
ਲਿਫਟ 'ਚ ਪਾਣੀ ਹੋਊਗਾ।
ਸਾਰੇ ਥਾਂ ਹੀ ਪਾਣੀ ਆ।
ਇਹ ਟਾਲੀ ਨਾਲ ਬੱਚਾ ਤਾਂ ਇੱਕ ਲਵੇਂ ਵੇਖ ਲੈ ਤੇਲ ਤੂਲ ਹੈਗਾ ਵੀ ਆ, ਮੁੜ ਕੇ ਐਵੇਂ ਖੋਲ ਕੇ ਬਹਿ ਗਈ।
ਚਾਬੀ ਨਾ ਥੋੜੇ ਦਾ ਦੀ ਦੂਜੇ ਹੋਲੇ।
ਨਹੀਂ ਤੇ ਖੋਲੋ, ਖੋਲਣਾ ਤੇ ਪੈਣਾ ਹੀ ਆ। ਤੇਲ ਤੇ ਦਿੱਤਾ ਉਹਨੂੰ।
ਆਹ ਵੇਖੋ ਜੀ, ਇਹਦੇ ਚੋਂ ਪਾਣੀ ਕੱਢਣ ਲੱਗੇ ਆ ਤੇ ਵੀਰਾਂ ਨੂੰ ਸਿੱਧਾ ਹੀ ਗੱਲ ਕਿਹਾ, ਇੱਕ ਤੇ ਹੋ ਗਿਆ ਹਨੇਰਾ ਤੇ ਨਾ ਇਹ ਟਰੈਕਟਰ ਸਟਾਰਟ ਤੇ ਨਾ ਇੱਥੇ ਟਰੈਕਟਰ ਕੋਈ ਹੋਰ ਹੈਗਾ ਤੇ ਮਿੱਟੀ 'ਚ ਦੱਬਿਆ ਨਾ ਕਹੀ ਆ। ਹੁਣ ਥੱਲਿਓਂ ਪਾਣੀ ਕੱਢਣ ਲੱਗੇ, ਨੋਇਲਾਂ ਪੁੱਟਣੀਆਂ ਪੈਣੀਆਂ ਸੀ।
ਆ ਤਿੰਨ ਤਿੰਨ ਫੁੱਟ ਮਿੱਟੀ ਆ ਆ ਖੋਲ ਦੇਣਗੇ ਚੈਂਬਰ
ਤੇ ਆਹ ਵੇਖੋ ਪਾਣੀ ਤੁਹਾਨੂੰ ਵਿਖਾਉਣੇ, ਟਰੈਕਟਰ ਪੂਰੀ ਮਿੱਟੀ ਚੜੀ ਤੇ ਆਹ ਵੇਖੋ ਪਾਣੀ ਨਿਕਲਦਾ, ਪਾਣੀ ਕੱਢ ਜਾਣ ਲੱਗੇ ਆ ਥੱਲਿਓਂ ਇੰਜਣ ਚੋਂ। ਵੀਰਾਂ ਨੂੰ ਕਿਹਾ ਵੀ ਜੇ ਤੇ ਬੰਦਾ ਆ ਗਿਆ ਠੀਕ ਹੈ, ਇਹਨਾਂ ਨੂੰ ਸਮਾਨ ਦੇਤਾ, ਫਿਲਟਰ ਦੇਤੇ ਆ, ਤੇ ਨਹੀਂ ਤੇ ਆ ਕੇ ਇੱਕ ਦੋ ਦਿਨਾਂ 'ਚ ਇਹ ਗੱਲ ਕਹੀ ਆ ਫੋਰਮੈਨ ਸਾਹਿਬ ਨੇ, ਸੇਵਾ ਲਾਤੀ ਵੀ ਫਿਰ ਮੋਟਰਸਾਈਕਲ ਤੇ ਆ ਜਾਂਗੇ।
ਤੇਰਾਂ ਦਾ ਨਾਟ ਖੋਲਣਾ ਜਾਂ ਤੇਰਾਂ ਦੀ ਚਾਬੀ।
ਇਹ ਗੱਲ ਕਹੀ ਆ ਮੋਟਰਸਾਈਕਲ ਤੇ ਆ ਜਾਂਗੇ, ਵੀ ਇਸ ਗੱਲੋਂ ਨਹੀਂ ਆਪਾਂ ਹੈ ਵੀ ਕੋਈ ਹਨੇਰਾ ਹੋ ਗਿਆ ਸੀ। ਵੀਰ ਆਂਦੇ ਵੀ ਸਵੇਰੇ ਵਾਲੀ ਗੱਲ ਵੀ ਸਵੇਰੇ ਆ ਜਿਓ, ਸਵੇਰੇ ਵੀ ਸਾਡਾ ਫਿਰ ਟਾਈਮ ਹੋਰ ਪਾਸੇ ਦਾ, ਕਿਉਂਕਿ ਇੱਕ ਦਰਿਆ ਦੇ ਕੰਢੇ ਤੇ ਆਉਣਾ ਪੈਣਾ, ਖੱਜਲ ਖਰਾਬੀ ਬਹੁਤ ਆ।
ਇਹਨੂੰ ਟਾਈਮ ਬੜਾ ਲੱਗਣਾ ਇਹਨੂੰ। ਲਿਆ ਲਿਆ ਬਾਰਾਂ ਤੇਰਾਂ ਦਾ।
ਪਾਣੀ ਥੱਲਿਓਂ ਆਪਾਂ ਕੱਢ ਦੇਣ ਲੱਗੇ ਆ ਤੇ ਇਹਦੇ 'ਚ ਆਪਾਂ ਸੱਚੀ ਗੱਲ ਕਹਿੰਦੇ ਆ ਵੀ ਆਪਾਂ ਐਵੇਂ ਨਹੀਂ ਵੀਡੀਓ ਪਾਵਾਂਗੇ ਵੀ ਅਸੀਂ ਕੰਮ ਕਰਤਾ। ਇਹਦਾ ਹਨੇਰਾ ਹੋ ਗਿਆ, ਪਾਣੀ ਥੱਲਿਓਂ ਕੱਢ ਦੇਣਾ, ਨੋਇਲਾਂ ਪੁੱਟਣੀਆਂ ਪੈਣੀਆਂ ਸੀ, ਉਹਦਾ ਕਰਕੇ ਇਹ ਕੰਮ ਟਰੈਕਟਰ ਨਹੀਂ ਇੱਥੇ ਪਹੁੰਚਿਆ। ਰੇਤਾ ਵਾ ਇਹ, ਜਾਂ ਬੈਟਰੀ ਦਾ ਪ੍ਰਬੰਧ ਕਰਨਾ ਪੈਣਾ ਵਾ, ਕੁਝ ਵੀ ਕਰਨਾ ਪੈਣਾ। ਇਹ ਪੂਰਾ ਮਿੱਟੀ 'ਚ ਡੁੱਬਾ ਵਾ। ਫੋਰਮੈਨ ਸਾਹਿਬ ਆਂਦਾ ਵੀ ਇੱਕ ਅੱਧੇ ਦਿਨ, ਦੋ ਤਿੰਨਾਂ ਦਿਨਾਂ 'ਚ ਅਸੀਂ ਜਾਂ ਮੋਟਰਸਾਈਕਲ ਤੇ ਆ ਜਾਂਗੇ, ਜੇ ਤੇ ਵੀਰ ਕੋਈ ਪਹੁੰਚ ਗਿਆ। ਰੇਤਾ ਬਹੁਤ ਇੱਥੇ ਝੋਨਾ ਹੀ ਲੱਗਾ ਤੇ ਝੋਨੇ ਦਾ ਨਾਂ ਨਿਸ਼ਾਨ ਹੀ ਨਹੀਂ ਹੈਗਾ। ਆਹ ਵੇਖੋ ਤੁਰੇ ਜਾਂਦੇ ਆ, ਟਿੱਬਾ ਬਣਿਆ ਚਾਰ ਚਾਰ ਪੰਜ ਪੰਜ ਫੁੱਟ ਰੇਤਾ ਭਲ, ਰੇਤਾ ਵੀ ਨਹੀਂ ਕੀ ਕਹਿ ਸਕਦੇ ਆਪਾਂ ਨੂੰ,
ਟਿੱਬਾ ਬਣਿਆ ਵਿਚਾਰੇ ਨੂੰ। ਕੁਛ ਵੀ ਨਹੀਂ ਇਹਦੇ।
ਮਿੱਟੀ ਵਿੱਚ ਰਲੀ ਆ। ਤੇ ਇਹ ਤੇ ਹੁਣ ਸਮਝ ਲਓ ਵੀ ਜਿਹੜਾ ਬੰਦਾ ਜੇਸੀਬੀ ਤੋਂ ਬਿਨਾਂ ਤੇ ਰੇਤਾ ਦਾ ਚੁੱਕਣ ਦਾ ਕੋਈ ਹੈ ਹੋਣਾ ਹੀ ਨਹੀਂ ਪ੍ਰਬੰਧ। ਤੇ ਹੁਣ ਵੀਰ ਪਹੁੰਚਣ, ਆਹ ਵੇਖੋ ਇਹ ਲੱਗਿਆ ਸੋਲਰ ਸਿਸਟਮ ਵਾਲੀਆਂ ਮੋਟਰਾਂ ਲੱਗੀਆਂ ਤੇ ਮੋਟਰਾਂ ਵੀ ਟੇਢੀਆਂ ਹੋਈਆਂ ਵਾ।
ਆਹ ਵੇਖੋ ਕੀ ਬਣਿਆ ਇੱਥੇ ਝੋਨਾ ਹੀ। ਹੁਣ ਵੇਖੋ ਵੀ ਝੋਨੇ ਦਾ ਨਾਂ ਨਿਸ਼ਾਨ ਹੀ ਨਹੀਂ ਹੈਗਾ।
ਰੇਗਿਸਤਾਨ ਹੀ ਬਣਿਆ ਕੁੜੀ ਆ।
ਲੱਤਾਂ ਫੁੱਲ ਚੁੱਕੀਆਂ ਬੰਦਿਆਂ ਦੀਆਂ, ਬੁਰਾ ਹਾਲ ਆ।
ਸਹੀ ਗੱਲ। ਬੇੜੇ ਦੀ ਬੰਦੇ ਭਾਲ 'ਚ ਆ।
ਭਾਜੀ ਹੁਣੇ ਆਂਦੇ ਵੀ ਪਹਿਲਾਂ ਪੱਧਰੀਆਂ ਕੀਤੀਆਂ। ਠੀਕ ਆ ਜੀ।
ਗੱਡੀਆਂ ਸਲਿੱਪ ਕੱਢੀਆਂ ਜਾਂਦੀਆਂ ਹੁੰਦੇ।
ਇੱਕ ਤੇ ਇੱਕ ਪਤਾ ਕੀ ਚੱਕਰ ਆ, ਇਹ ਦਰਿਆ ਦੇ ਐ ਬੰਨੇ ਕੋਈ ਚੀਜ਼ ਵੀ ਨਹੀਂ ਆਉਣੀ। ਹਾਂਜੀ।
ਆਹ ਵੇਖੋ ਜੀ, ਸਾਰੇ ਵੀਰ ਬੇੜਿਆਂ 'ਚ ਬੈਠੇ ਆ ਤੇ ਸਾਨੂੰ ਡੀਕਣ ਦੇ ਇੰਤਜ਼ਾਰ ਕਰਦੇ ਸੀ। ਬਹੁਤ ਵੱਡਾ ਬੇੜਾ ਐਦਾਂ ਚਲਾਉਂਦੇ, ਸਾਨੂੰ ਨਹੀਂ ਪਤਾ, ਅਸੀਂ ਤੇ ਪਹਿਲੀ ਵਾਰ ਚੜੇ ਆ ਇਹਦੇ 'ਚ। ਆਹ ਕੰਮ ਪਹਿਲੀ ਵਾਰ ਵੇਖਿਆ। ਤੇ ਆਹ ਵੇਖੋ ਸਾਡੀ ਟੀਮ ਦੇ ਮੈਂਬਰ ਬੈਠੇ ਆ ਤੇ ਆਹ ਵੇਖੋ ਵੀਰ ਜੀ ਹੁਣੀ ਸਾਰੇ ਬੈਠੇ ਆ, ਕੁਛ ਨਾਲ ਵੀਰ ਸਾਡੇ ਲੋਕਲ ਬੈਠੇ ਇਹਨਾਂ ਦੇ।
ਬੇੜਾ ਘੁੰਮਣ ਡਿਆ ਜੇ। ਵਾਹਿਗੁਰੂ ਜੀ।
ਪਾਣੀ ਵੀ ਦਿਖਾ, ਬੇੜਾ ਚੱਲਦਾ।
ਸਾਡਾ ਤਾਂ ਪਹਿਲੀ ਵਾਰ ਚਾਂਸ ਆ ਬੇੜੇ 'ਚ ਬਹਿਣ ਦਾ ਏ।
ਤੇ ਰੱਬ ਗਾਂਹ ਨਾ ਹੀ ਬਣਾਵੇ।
ਨਾ ਹੀ ਬਣਾਵੇ, ਰੱਬ ਚੜ੍ਹਦੀ ਕਲਾ ਹੀ ਰੱਖੇ ਸਾਰਿਆਂ ਤੇ, ਇਹ ਮੌਕਾ ਨਾ ਹੀ ਦਵੇ ਕਿਸੇ ਨੂੰ ਵੀ।
ਨਹੀਂ ਤੇ ਫੌਜੀਆਂ ਦੇ ਵੀ ਝੂਟਾ ਲੈ ਕੇ ਵੇਖਿਆ, ਪਰ ਮੰਨਦੇ ਨਹੀਂ, ਜ਼ਬਰਦਸਤੀ ਲਿਆ।
ਠੀਕ। ਇਹ ਇਹ ਭਾਈ ਇਹਦੇ ਟਰਾਲੀ ਟਰੈਕਟਰ ਵੀ ਚੱਲ ਜਾਂਦਾ ਹੈ? ਕੰਪੈਨ ਵੀ ਚੱਲ ਜਾਂਦੀ? ਠੀਕ ਠੀਕ ਆ। ਇਹ ਹੋਊ ਲੰਬਾਈ ਪੰਜਾਹ ਫੁੱਟ ਦੀ? ਪੰਜਾਹ ਤੋਂ, ਅੱਛਾ ਪੰਜਾਹ ਦੇ ਲਾਗੇ ਬੰਨੇ ਆ। ਅੱਛਾ ਸੱਠ ਪੈਣ ਦੇ ਲਾਗੇ। ਠੀਕ ਆ। ਆਹ ਵੇਖੋ ਵੀ ਏਦਾਂ ਮਿਹਨਤ ਕਰਦੇ ਵੀਰ, ਆਹ ਰੱਸਾ ਖਿੱਚਦੇ ਆ ਥੱਲੇ, ਆਹ ਰੱਸਾ ਏਦਾਂ ਖਿੱਚਦੇ ਆ ਤੇ ਬੇੜੇ ਦੇ ਵਿੱਚ ਆਹ ਲੋ ਬਾਤਾ ਵੀਰ ਵੀਰਾਂ ਦਾ, ਥੱਲੇ ਬਹਿ ਜਾਓ, ਇਹ ਨਾ ਵੇ ਪਰਨੇ ਪੁਰਨਾ ਕਿਸੇ ਦਾ ਫਾਜੇ। ਆਹ ਵੇਖੋ ਜੀ,
ਮੈਨੇਜਰ ਸਾਹਿਬ
ਆਹ ਸੋਨੂ ਭਾਜੀ ਬੈਠੇ ਆ, ਚਮਕਦੀ ਹੁਣ ਇਹਨਾਂ ਦੀ ਝੱਗੀ ਜੀ। ਤੇ
ਉਹ ਵੇਖ ਲਓ, ਆੜ ਕੇ ਆਂਦੇ ਰੱਸਾ ਵਿੱਚ ਵੀ ਮਾਰਦਾ ਏ ਖਿੱਚ ਕੇ, ਥਾਂ ਜੋ
ਠੀਕ
ਇਹ ਚੰਗੇ ਭਲੇ ਤਾਰੂ ਜਿਹੜੇ ਉਹਨਾਂ ਨੇ ਬਾਈ ਪਾਉਂਦਾ ਰਿਹਾ।
ਆ ਵੇਖ ਲਓ, ਥਾਂ ਜੋ
ਆ ਵੇਖੋ ਐਦਾਂ ਜਾਣਾ ਪੈਂਦਾ ਵੀਰ ਹੋਣਾ ਨੂੰ, ਤਰੀਕਾ ਵੇਖੋ ਐਦਾਂ। ਸਾਡੇ ਇਹਨਾਂ ਦਾ ਪਹਿਲਾ ਚਾਂਸ ਆਏ ਇਹਨਾਂ ਦਾ, ਵੀਰ ਹੋਣੀ ਤੇ ਜਾਂਦੇ ਆਉਂਦੇ ਰਹਿੰਦੇ ਦਰਿਆਓਂ ਪਾਰ ਏਦਾਂ ਵੀ।
ਇਹਦੇ ਪਿੱਛੇ ਲਾਸ਼ ਦੋ ਗਈ ਨਿਕਲਿਆ ਨੇ ਹੁਣ ਤੇ ਉਹਨਾਂ ਦੇ ਘੁੰਮੀ ਆਪਣੇ ਆਪ ਹੀ ਜਾਂਦਾ ਵਾ।
ਥਾਂ ਜੋ ਜੱਗੇ ਬੌਸ ਆਂਦੇ ਰੱਸਾ ਬਹੁਤ ਤੇਜ਼ ਆਉਂਦਾ ਵਾ।
ਥਾਂ ਥਾਂ ਐਦਾਂ ਜਾਈਦਾ ਐਦਾਂ। ਤੇ
ਐਨੂੰ ਮਾਰ।
ਕੀ ਹਾਲ ਆ ਟਾਂਗਰੇ ਵਾਲਾ ਸਾਹਿਬ?
ਹੋ ਬੁਰੇ ਅੱਜ, ਪੁੱਛਣਾ ਕੁਝ ਵੀ।
ਅੱਜ ਬੁਰੇ ਲਾਲ ਰੰਗ ਬਹੁਤ ਲਾਲ ਚਮਕਦਾ ਵੀਰ ਦਾ।
ਅੱਜ ਅੱਜ ਤੇ ਬਹੁਤ ਬੁਰੇ ਹੀ ਅੱਜ ਤੇ ਪੁੱਛਣਾ ਤੇ ਮੰਜਾ ਤੇ ਸੌ
ਕਿੰਨਾ ਕੁ ਟਾਈਮ? ਸਾਢੇ ਸੱਤ ਤੇ ਅੱਠ,
ਸੱਤ ਸਵਾ ਸੱਤ।
ਸਵਾ ਸੱਤ। ਤੇ ਐਦਾਂ ਘੁਮਾ ਘੁਮਾ ਕੇ ਜਾਂਦੇ ਕਦੀ ਉਧਰ ਨੂੰ ਜਿੱਦਾਂ। ਤੇ ਉਹ ਵੇਖੋ ਜੀ, ਐਦਾਂ ਵਾ ਸ਼ਾਰਟ ਚੜਨਗੇ ਦੋ ਤਿੰਨਾਂ ਦਿਨਾਂ ਨੂੰ ਭਿੰਡਰ ਡੇਅਰੀ ਫਾਰਮ ਦੇ ਤੇ Bhinder farm ਤੇਰਾਂ ਤੇਰਾਂ ਤੇ। ਸੇਵਾ ਕਰਨ ਆਏ ਸੀ ਮੂਸਾ ਦਰਿਆ। ਐਦਾਂ ਵੀਰ ਹੋਣੀ ਕਰਦੇ ਮਿਹਨਤ, ਐਦਾਂ ਰੱਸਾ ਫੜ ਕੇ ਇਹੋ ਵੀਰ ਤਿੰਨੇ ਵੀਰ ਬੇੜੇ ਨੂੰ ਚਲਾਉਣ ਡਏ ਆ। ਇਹ ਵੇਖ ਲਓ ਵੀ ਕਿਹੜੇ ਹਿਸਾਬ ਨਾਲ ਤਰੀਕਾ ਵਾ ਇਹਨਾਂ ਨੂੰ, ਜ਼ੋਰ ਦੀ ਗੱਲ ਨਹੀਂ ਆ, ਤਰੀਕਾ ਵਾ ਇਹਨਾਂ ਨੂੰ ਬੇੜਾ ਚਲਾਉਣ ਦਾ। ਆ ਨੋਨੇ ਵਾਲਾ ਵੀਰ ਬੈਠਾ ਪੱਗਾ ਲੱਗ ਚੱਲੇ ਬੰਨੇ।
ਸਿੰਮੇ ਓਏ, ਓ ਸਿੰਮੇ, ਰੱਸੇ ਤੇ ਆ, ਉੱਠ ਕੇ ਬੈਠਾ ਇੱਥੇ।
ਆ ਜਾਓ ਭਾਊ, ਜਿਹਨੂੰ ਤਰੀਕਾ ਵਾ, ਭੱਜ ਕੇ ਆਓ।
ਰੱਸਾ ਫੜ, ਉੱਤਰ ਥੱਲੇ। ਇਧਰ ਹੱਥ ਚੁੱਕ ਲੋ ਵੱਡਿਆ, ਹੱਥ ਚੁੱਕ।
ਇੱਥੋਂ ਹੱਥ ਚੁੱਕ ਲੈ ਵੀਰੇ, ਲਾਲ ਪਰਨੇ।
ਅਬ ਬੈਟਰੀ ਬੰਦ ਕਰ ਦੇ ਯਾਰ, ਦੇਦਾ ਨਹੀਂ ਇਤਨਾ। ਨਹੀਂ, ਮੈਂ ਉਤਰਨ ਲੱਗਾ ਦੂਜੇ ਦਾ ਉਤਰ ਜਾ ਪਿਆ।
ਆਹ ਵੇਖੋ ਜੀ, ਦਰਿਆ ਦੇ ਕੰਢੇ ਤੋਂ ਵੱਡੇ ਬੇੜੇ ਚੋਂ ਨਿੱਕੀ ਬੇੜੀ 'ਚ, ਤੇ ਐਦਾਂ ਹੌਲੀ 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 ਹੌਲੀ
ਉਹਦੇ ਚ ਤੇ ਕਿਰਪੈਨ ਲੱਦੀ ਟਰਾਲੀ ਭਾਵੇਂ ਝੋਨੇ ਦੀ ਕਣਕ ਦੀ।
ਬਹੁਤ। ਤੇ ਲੱਦੀ ਟਰਾਲੀ ਕਣਕ ਝੋਨੇ। ਆਹ ਵੇਖੋ ਜੀ, ਐਦਾਂ ਮੁਸ਼ਕਲਾਂ ਆਈਆਂ ਅੱਜ। ਅੱਜ ਮੁਸ਼ਕਲਾਂ ਨਾਲ ਬਹੁਤ ਭਿੜੇ ਸਾਰਾ ਦਿਨ ਹੀ। ਅੱਜ ਕੱਲੇ ਕੱਲੇ ਟਰੈਕਟਰ ਮੋਟਰਾਂ ਤੇ ਜਾ ਕੇ, ਡੇਰਿਆਂ ਤੇ ਜਾ ਕੇ ਟਰੈਕਟਰ ਵੀਰਾਂ ਦੇ ਬਾਹਰ ਲੱਗੇ ਸੀ, ਤੇ ਅੱਜ ਸਾਰਾ ਦਿਨ ਇਹੋ ਕੰਮ ਹੀ ਚੱਲਿਆ। ਤੇ ਟਾਈਮ ਸਾਢੇ ਕੁ ਸੱਤ ਹੋ ਚੁੱਕੇ ਆ ਰਾਤ ਦੇ, ਚੌਵੀ ਤਰੀਕ ਨਵਾਂ ਮਹੀਨਾ। ਇਹਨਾਂ ਵੀਰਾਂ ਨੂੰ ਇਹ ਤਾਂ ਮੁਸ਼ਕਲਾਂ ਨਾਲ ਭਿੜਦੇ ਰਹਿੰਦੇ ਆ ਜਿਹੜੇ ਦਰਿਆ ਦੇ ਕੰਢੇ ਤੇ ਆ। ਹੁਣ ਸਮਝ ਲੱਗੀ ਆ, ਅਸੀਂ ਤੇ ਬਹੁਤ ਸੁੱਕੇ ਪੁੱਕੇ ਜਾਂ ਸਾਨੂੰ ਇਹ ਮੁਸ਼ਕਲਾਂ ਦਾ ਪਤਾ ਹੀ ਨਹੀਂ। ਆ ਮਾੜਾ ਚਾਬੀਆਂ ਦਾ ਜੋੜਾ ਚੁੱਕ ਲਿਓ।